ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹੋਪ ਮੇਰੇ ਭਰਾ ਸਾਰੇ ਵਧੀਆ ਹੋਣਗੇ। ਤੇ ਅੱਜ ਆਪਣੀ ਸਿਸਟਰ ਕੋਲ ਆਏ ਹੈਗੇ ਆ, ਜਿਹੜੇ ਇੱਕ ਸਿੰਗਰ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਆ ਮਨਦੀਪ ਰਾਏਕੋਟੀ। ਐਂਡ ਭੈਣ ਦੇ ਨਾਲ ਸਾਡਾ ਭਰਾ ਵੀ ਆਇਆ ਹੋਇਆ ਹੈ। ਤੇ ਅੱਜ ਆਪਾਂ ਕੁਝ ਕੁ ਗੱਲਾਂ ਕਰਾਂਗੇ ਸਿੰਗਿੰਗ ਲਾਈਨ ਦੇ ਵੱਲੋਂ। ਤੇ ਸਤਿ ਸ਼੍ਰੀ ਅਕਾਲ ਕਰ ਦਿਓ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਰਾਏਕੋਟ ਤੋਂ ਔਰ ਅੱਜ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੇਰਾ ਫਸਟ ਪੋਡਕਾਸਟ ਕਰਨ ਵਾਸਤੇ ਆਏ ਹੋਏ ਨੇ Avinash Attri ਜੀ ਔਰ ਨਾਲ ਉਹਨਾਂ ਦੇ ਰੋਮੀ ਮੇਰਾ ਭਰਾ ਔਰ ਉਹਨਾਂ ਦੀ ਆਲ ਟੀਮ ਜਿੰਨੀ ਵੀ, ਜਿਨ੍ਹਾਂ ਨੇ ਮੇਰੇ ਕਲਯੁਗ Song ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਔਰ ਉਹਨਾਂ ਦੇ ਵਿੱਚ ਜਿੰਨੀ ਵੀ ਟੀਮ ਦੇ ਮੈਂਬਰਸ ਨੇ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਹੈ ਜੀ।
ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਫਿਰ ਅੱਜ ਬਹੁਤ ਸੋਹਣਾ ਜਿਹੜਾ ਪੋਡਕਾਸਟ ਲੈ ਕੇ ਆਉਣ ਲੱਗੇ ਅੱਗੇ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅਤੇ ਇਹ ਮੇਰੀ ਭੈਣ ਮਨਦੀਪ ਰਾਏਕੋਟੀ, ਜਿਹਦਾ ਕਿ ਥੋੜ੍ਹੇ ਦਿਨ ਪਹਿਲਾਂ ਤੁਸੀਂ ਗਾਣਾ ਸੁਣਿਆ ਸੀ ਕਲਯੁੱਗ। ਬਾਕੀ ਅੱਗੇ ਕਰਦੇ ਹਾਂ ਗੱਲਾਂ ਬਾਤਾਂ ਦਿਲ ਦੀਆਂ।
ਹੋਰ ਜੀ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ, ਆਪ ਸੁਣਾਓ?
ਗਾਣੇ ਕਿੱਦਾਂ ਆ ਰਹੇ ਆ?
ਮੇਰੇ ਗਾਣੇ ਬੈਕ ਟੂ ਬੈਕ ਆ ਰਹੇ ਨੇ ਹੁਣ।
ਹੂੰ।
ਤੇ ਪਹਿਲਾਂ ਮੇਰਾ Song ਆਇਆ ਸੀ ਕਲਯੁਗ, ਉਸ ਤੋਂ ਬਾਅਦ 'ਚ Song ਨੂੰ ਕਾਫੀ ਵਧੀਆ ਰਿਸਪੌਂਸ ਮਿਲਿਆ ਔਰ ਬਹੁਤ ਅੱਛੇ ਅੱਛੇ ਕਮੈਂਟ ਮਿਲੇ ਔਰ ਉਹ Song ਆਇਆ ਮੇਰਾ ਰੋਮੀ ਠੱਗ ਲਾਈਫ ਜ਼ੀਰੋ ਛੇ ਚੈਨਲ 'ਤੇ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਨੂੰ ਇੰਨਾ ਜ਼ਿਆਦਾ ਰਿਸਪੌਂਸ ਮਿਲਿਆ ਔਰ ਮੈਨੂੰ ਕਮੈਂਟਸ ਦੇ ਵਿੱਚ ਸਭ ਨੇ ਬਹੁਤ ਸਲਾਹਤਾ ਕੀਤੀ ਉਸ Song ਦੀ। ਔਰ ਹੁਣ ਇਸ ਤੋਂ ਬਾਅਦ ਨੈਕਸਟ Song ਹੈ ਜੀ ਜਿਹੜਾ ਧਾਰਮਿਕ Song ਹੈ, ਕੱਲ੍ਹ ਨੂੰ ਜੋ ਰਿਲੀਜ਼ ਹੋਏਗਾ ਰੋਮੀ ਭਾਜੀ ਦੇ ਚੈਨਲ ਤੋਂ, ਸਾਹਿਬਜ਼ਾਦੇ।
ਤੁਸੀਂ ਕੁਝ ਵੱਖਰੇ Song ਵੀ ਗਾ ਸਕਦੇ ਹੈਗੇ ਸੀ, ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਕੁਝ ਗਾਉਂਦੇ ਆ ਵੀ ਕੁਝ ਹੋਰ ਹਿਸਾਬ ਦੀਆਂ, ਜਿੱਦਾਂ ਕਈ ਕਹਿੰਦੇ ਆ ਕਿ ਥਾਰ ਰੱਖ ਲਓ ਜਾਂ ਬੁਲਟ ਰੱਖ ਲਓ ਜਾਂ ਫੁਕਰੀ ਮਾਰ ਲਓ, ਪਰ ਤੁਸੀਂ ਇਹੀ Song ਗਾਉਂਦੇ ਹੈਗੇ ਹੋ, ਕੀ ਕਾਰਨ ਕੀ ਹੈ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। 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 ਭਾਜੀ ਦੇਖੋ, ਇਹ Song ਗਾਉਣ ਦਾ ਵੀ ਕਾਰਨ ਹੈ ਕਿਉਂਕਿ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਕਿਉਂਕਿ ਅੱਖਾਂ ਖੁੱਲ੍ਹਣੀਆਂ ਵੀ ਬਹੁਤ ਜ਼ਰੂਰੀ ਹੈ। ਗਾ ਤਾਂ ਮੈਂ ਵੀ ਸਕਦੀ ਹਾਂ ਕਿਉਂਕਿ ਆਫਰ ਮੈਨੂੰ ਵੀ ਆਉਂਦੇ ਆ, ਕਈ ਕਹਿੰਦੇ ਮੇਰੇ ਨਾਲ ਡੂਇਟ ਕਰ ਲਓ, ਕੋਈ ਕਹਿੰਦੇ ਵੀ ਆਹ Song ਲਿਖਿਆ ਹੋਇਆ। ਮੈਨੂੰ ਜਦੋਂ ਲਿਰਿਕਸ ਨਹੀਂ ਪਸੰਦ ਆਉਂਦੇ ਉਹ Song ਦੇ, ਫਿਰ ਇੱਕ
ਤੁਹਾਡੀ ਜ਼ਮੀਰ ਨਹੀਂ ਮੰਨਦੀ ਇਸ ਚੀਜ਼ਾਂ ਬਾਰੇ?
ਨਹੀਂ, ਕਿਉਂਕਿ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਦੇ ਇਹੋ ਜਿਹੇ Song ਜਿਹੜੇ ਮ ਜ਼ਿਆਦਾ ਵਲਗਰ ਜਿਹੇ ਹੋਣ, ਵੀ ਵਿੱਚ ਵਰਡ ਹੀ ਉਹੋ ਜਿਹੇ ਹੋਣ ਜਿਹੜੇ ਬੋਲੇ ਵੀ ਨਾ ਜਾ ਸਕਣ ਨਾ।
ਤੇ ਤੁਹਾਨੂੰ ਇੱਦਾਂ ਕਦੀ ਲੱਗਾ ਨਹੀਂ ਕਿ ਜਿਹੜੇ ਜਿਹੜੇ ਤੁਸੀਂ Song ਗਾ ਰਹੇ ਹੋ ਇਸ ਟਾਈਮ 'ਤੇ ਤੁਹਾਨੂੰ ਸਪੋਰਟ ਬਹੁਤ ਘੱਟ ਮਿਲਣੀ ਹੈਗੀ ਹੈ?
ਹਾਂਜੀ। ਸਪੋਰਟ
ਕਿਉਂਕਿ ਚੰਗੀ ਚੀਜ਼ ਨੂੰ ਕੋਈ ਪ੍ਰਮੋਟ ਨਹੀਂ ਕਰਦਾ ਹੈਗਾ।
ਹਾਂਜੀ, ਇਹ ਗੱਲ ਹੰਡਰਡ ਪਰਸੈਂਟ ਸਹੀ ਹੈ, ਸੱਚ ਹੈ ਕਿ ਚੰਗੀ ਚੀਜ਼ ਨੂੰ ਕੋਈ ਸਪੋਰਟ ਨਹੀਂ ਕਰਦਾ। ਬਟ ਮੇਰੇ ਜਿਹੜਾ ਇਹ Song ਕਲਯੁੱਗ ਆਇਆ, ਮੇਰੇ ਹਿਸਾਬ ਨਾਲ, ਰੋਮੀ ਭਾਜੀ ਦੀ ਟੀਮ ਦੇ ਹਿਸਾਬ ਨਾਲ ਇਸ Song ਨੂੰ ਬਹੁਤ ਜ਼ਿਆਦਾ ਮਤਲਬ ਕਿ ਸਪੋਰਟ ਹੋਈ ਆ।
ਤੁਹਾਡਾ ਆਉਣ ਵਾਲਾ Song ਕਿਹੜਾ ਹੈਗਾ ਹੈ?
ਮੇਰਾ ਆਉਣ ਵਾਲਾ ਇੱਕ ਤਾਂ ਕੱਲ੍ਹ ਰਿਲੀਜ਼ ਹੋ ਰਿਹਾ ਸਾਹਿਬਜ਼ਾਦੇ, ਉਸ ਤੋਂ ਬਾਅਦ ਰਿਲੀਜ਼ ਹੋਣ ਜਾ ਰਿਹਾ ਵੋਇਸ ਆਫ ਪੰਜਾਬ ਦੇ ਸੈਕਿੰਡ ਵਿਜੇਤਾ ਹਰਮਨ ਜੀ ਦੇ ਨਾਲ ਮੇਰਾ ਡੂਇਟ Song ਆ ਰਿਹਾ ਵਾ ਉਸ ਤੋਂ ਬਾਅਦ 'ਚ।
ਆਪਣੇ ਬਾਈ ਜੀ, ਇਹ ਸਾਡੇ ਭੈਣ ਹੈਗੇ ਆ ਤੇ ਮੈਂ ਇੱਕ ਰਿਕੁਐਸਟ ਕਰਦਾ ਹੈਗਾ ਆ ਕਿ ਵੀਰੇ ਦੇਖੋ, ਅਸੀਂ ਮਾੜੇ ਚੀਜ਼ਾਂ ਨੂੰ ਬਹੁਤ ਪ੍ਰਮੋਟ ਕਰਦੇ ਹੈਗੇ ਆ।
ਸਾਡਾ ਫਰਜ਼ ਹੈਗਾ ਐਜ਼ ਅ ਪੰਜਾਬੀ ਕਿ ਇਹੋ ਜਿਹੀਆਂ ਭੈਣਾਂ ਨੂੰ ਵੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈਗੀ ਹੈ, ਕਿਉਂਕਿ ਵੇਖੋ ਅੱਜ ਕੱਲ੍ਹ ਦੇ ਗਾਣੇ ਕਿੱਦਾਂ ਦੇ ਆਉਂਦੇ ਹੈਗੇ ਆ ਵੀ ਫੁਕਰੀ ਮਾਰ ਲਓ ਜਾਂ ਅਸੀਂ ਤਾਂ ਚੌਵੀ ਘੰਟੇ ਗੱਡੀ 'ਤੇ ਘੁੰਮਦੇ ਰਹਿੰਦੇ ਹੈਗੇ ਆ।
ਘੁੰਮਣ ਘੁਮਾਉਣ ਨੂੰ ਤੇ ਥਾਰ ਕੀ।
ਕੋਈ ਵੀ ਮਤਲਬ ਕਿ ਧਾਰਮਿਕ Song ਜਿਹੜੇ ਹੁੰਦੇ ਨਾ, ਧਾਰਮਿਕ Song, ਇਹ ਵੀ ਬਈ ਆਪਣਾ ਫਰਜ਼ ਹੈਗਾ ਪ੍ਰਮੋਟ ਕਰਨਾ। ਸੋ ਸਾਡੀ ਭੈਣ ਜੇ ਦੇਖੋ, ਕੋਈ ਕੋਈ ਕੁੜੀਆਂ ਹੈਗੀਆਂ ਹੈ ਜਿਹੜੀਆਂ ਇਹੋ ਜਿਹੇ ਗਾਣੇ ਗਾਉਂਦੀਆਂ ਨਹੀਂ, ਤੇ ਅੱਜ ਕੱਲ੍ਹ ਤੇ ਵੈਸਟਰਨ ਕਲਚਰ ਨੇ ਤੇ ਵੈਸੇ ਬੇੜਾ ਗਰਕ ਕਰ ਦਿੱਤਾ ਹੋਇਆ ਹੈ, ਕਰ ਦਿੱਤਾ ਹੋਇਆ ਨਾ।
ਹੂੰ
ਸੋ ਇਹੋ ਜਿਹੀ ਕੁੜੀਆਂ ਨੂੰ ਵੀ ਬਈ ਸਪੋਰਟ ਕਰਿਆ ਕਰੋ। ਤੇ ਰੋਮੀ ਭਾਈ, ਤੁਸੀਂ ਵੀ ਦੋ ਗੱਲਾਂ ਕਹਿ ਸਕਦੇ ਹੈਗੇ ਹੋ।
ਹਾਂ, ਪਹਿਲਾਂ ਤੇ ਚਲੋ ਜਿਹੜਾ ਕਲਯੁੱਗ ਗਾਣਾ ਆਇਆ ਸੀਗਾ ਭੈਣ ਦਾ, ਬਹੁਤ ਵਧੀਆ ਹੀ ਗਾਣਾ ਹੈ ਨਾ।
ਹਾਂਜੀ
ਔਰ ਭੈਣ ਨੇ ਸਪੈਸ਼ਲੀ ਨਾ ਕਾਫੀ ਦੇਰ ਤੋਂ ਵੀਡੀਓ ਵੇਖਦੀ ਹੈ ਮੈਨੂੰ, ਜਦੋਂ ਇਹਨਾਂ ਮੇਰੀ ਗੱਲ ਹੋਈ, ਇਹਨੇ ਮੈਨੂੰ ਮੈਸੇਜ ਕੀਤਾ ਸੀਗਾ ਅਤੇ ਮੇਰੀ ਗੱਲਬਾਤ ਇਹ ਹੋਈ, ਇਹਨਾਂ ਨੇ ਮੈਨੂੰ ਦੱਸਿਆ ਆਪਣੇ ਬਾਰੇ ਵੀ ਆਪਣਾ Song ਵੀ ਹੈ ਹੈ ਨਾ। ਫਿਰ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਦੀ ਗਾਣਾ ਦੇਖਿਆ ਜਿਹੜਾ ਇਹਨਾਂ ਨੇ ਮੈਨੂੰ ਕਲਯੁੱਗ Song ਆ ਜਿਹੜਾ ਮੈਨੂੰ ਉਹਨਾਂ ਨੇ ਜਦੋਂ ਉਹਨਾਂ ਸੈਂਡ ਕੀਤਾ ਨਾ, ਮੈਂ ਸੁਣਿਆ, ਮੈਨੂੰ ਲੱਗਿਆ ਕਿ ਹਾਂ ਯਾਰ ਵਾਕਈ ਗਾਣੇ 'ਚ ਦਮ ਹੈ ਅੱਜ ਦੇ ਸਮੇਂ ਦੇ ਹਿਸਾਬ ਨਾਲ, ਕਿ ਵਾਕਈ ਜੋ ਮੈਂ ਕਰ ਰਿਹਾ ਨਾ, ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਨਾ ਮੇਰੀ ਮਤਲਬ ਸਾਥ, ਮੇਰੀ ਸਪੋਰਟ, ਮੇਰੀ ਭੈਣ ਮੈਨੂੰ ਲੱਗਿਆ ਵੀ ਲੱਭੀ ਵੀ ਹਾਂ ਮੇਰੇ ਵਰਗੀ ਸੋਚ ਵਰਗੀ ਇਹਨੇ ਗਾਣਾ ਕੱਢਿਆ।
ਹਾਂਜੀ
ਜੋ ਮੈਂ ਬਹਿ ਕੇ ਰੋਸਟ ਕਰਦਾ, ਜਿੱਦਾਂ ਮਤਲਬ ਬਹਿ ਕੇ ਗੱਲਬਾਤ ਕਰਦਾ, ਇਹਦਾ ਤਰੀਕਾ ਜਿਹੜਾ ਵਾ ਉਹ ਗਾਣੇ ਦੇ ਥਰੂ ਹੀਗਾ ਹੈ, ਸੇਮ ਉਹੀ ਹੈ। ਛਿੱਤਰ ਇਹਨੇ ਵੀ ਠੀਕ ਠਾਕ ਮਾਰੇ ਉਹਦੇ ਵਿੱਚ, ਜਿਨ੍ਹਾਂ ਨੂੰ ਤੇ ਸਮਝ ਆ ਗਿਆ ਉਹਨਾਂ ਨੂੰ ਤੇ ਵਾਕਈ ਫੀਲ ਹੋਇਆ।
ਆਪਣੇ ਦੀਦੀ, ਇੱਕ ਵਾਰ ਨਾ ਜਿਹੜਾ ਕਲਯੁਗ Song ਹੈਗਾ ਹੈ, ਉਹਦੀ ਕੁਝ ਲਾਈਨਾਂ ਸੁਣਾਓ ਆਡੀਅੰਸ ਨੂੰ।
ਜੀ,
ਪਰ ਉਹ ਸੁਣਾਉਣੀ ਹੈ ਜਿਹੜੇ ਜਿਨ੍ਹਾਂ ਨੇ ਅੱਗੇ ਕੀਤਾ ਦਾ ਆਪਣੀਆਂ।
ਓਕੇ ਜੀ, ਓਕੇ ਜੀ, ਓਕੇ। ਕਈ ਸ਼ਰਮਾਂ ਲਾਹੀ ਜਾਂਦੇ ਨਵੇਂ ਵਿਆਹੇ ਬਈ, ਕਹਿੰਦੇ ਵੇਖੋ ਸਾਡੀਆਂ ਰੰਨਾਂ ਬਾ ਕਮਾਲ, ਲਾਵਾਂ ਸਾਹਿਬ ਅੱਗੇ ਲਈਆਂ ਗਈਆਂ ਭੁਲਕਾ ਤੋਂ, ਕਿਉਂ ਤੁਸੀਂ ਫੇਮ ਦੀ ਖਾਤਰ ਤੀਵੀਂ ਬਣਾਈ ਢਾਲ। ਓ ਮਰ ਜਾ ਡੁੱਬ ਕੇ, ਮਰ ਜਾ ਡੁੱਬ ਕੇ ਕੈਸਾ ਕੰਜਰਖਾਨਾ ਪਾਇਆ ਏ, ਮਰ ਜਾ ਡੁੱਬ ਕੇ ਕੈਸਾ ਕੰਜਰਖਾਨਾ ਪਾਇਆ ਏ, ਤੁਹਾਡੀ ਤੀਵੀਂ ਨੂੰ ਇਹ ਜਨਤਾ ਕਹਿੰਦੀ ਮਾਲ।
ਕਿਆ ਬਾਤ ਹੈ, ਬਹੁਤ ਵਧੀਆ ਤੁਹਾਡੀ ਲਾਈਨਸ ਹੈਗੀ ਹੈ।
ਵਾਹ ਯਾਰ, ਗੁੱਡ।
ਤੇ ਇੱਕ ਨਾ ਬਾਈ, ਇੱਕ ਆਪਾਂ ਰਿਕੁਐਸਟ ਕਰਨਾ ਚਾਹੁੰਦੇ ਹਾਂ ਆਪਣੀ ਆਡੀਅੰਸ ਨੂੰ, ਜਿੰਨੇ ਵੀ ਸਾਡੇ ਭਰਾ ਸਾਡੀਆਂ ਭੈਣਾਂ ਵੇਖਦੀਆਂ ਹੈ, ਕਿ ਵੇਖੋ ਅਸੀਂ ਇੱਥੇ ਕਿਉਂ ਬੈਠੇ ਹੋਏ ਹਾਂ। ਸਾਡਾ ਕੋਈ ਵਿਊ ਲੈਣ ਦਾ ਮਤਲਬ ਨਹੀਂ ਹੈਗਾ, ਸਾਡੀ ਭੈਣ ਦਾ ਜਿਹੜਾ ਮਕਸਦ ਹੈਗਾ ਆ। ਤੁਸੀਂ ਕੋਈ ਗਲਤ ਗਾਣਾ ਤਾਂ ਨਹੀਂ ਗਾਇਆ ਅੱਜ ਤੱਕ?
ਅ, ਦੇਖੋ ਜੀ, ਮੇਰੇ ਨਾ ਅ, ਜਦੋਂ ਮੇਰੀ ਸ਼ੁਰੂਆਤ ਹੋਈ ਹੈ ਤੇ ਮੈਂ ਅ, ਕਾਫੀ ਮ, ਅ, ਦੋ ਤਿੰਨ Song ਆਏ ਨੇ ਮੇਰੇ ਪਹਿਲਾਂ, ਮਤਲਬ ਕਿ ਆਡੀਸ਼ਨ ਵਗੈਰਾ ਦੇਣੇ। ਅ, ਇੱਕ ਸ਼ੋਅ ਚੱਲਦਾ ਹੁੰਦਾ ਸੀ ਕਿਸਮੇ ਕਿਤਨਾ ਹੈ ਦਮ, ਉਸ ਦੇ ਵਿੱਚ ਮੈਂ ਸੈਕਿੰਡ ਵਿਨਰ ਸੀਗੀ। ਔਰ ਮੇਰੇ ਕੰਪਨੀ ਦੇ ਥਰੂ ਮੇਰੇ ਗੋ- ਅ, ਜਿਵੇਂ ਦੇ Song ਸੀਗੇ ਮੇਰੇ ਵੀ ਮੈਂ ਅ, ਕੀਤੇ। ਇੱਕ ਨਜ਼ਰਾਂ Song ਸੀ, ਮਤਲਬ ਜਿਵੇਂ ਰੋਮਾਂਟਿਕ Song ਸੀਗਾ, ਉਹ ਸੀਗਾ ਵੀ ਨਜ਼ਰਾਂ ਨਾ ਲਾ ਦੀ ਸੋਹਣੀ ਪੱਗ ਵਾਲਿਆ, ਮੁੱਕੀਆਂ ਪਈਆਂ ਨੇ ਸਾਡੇ ਘਰ ਮਿਰਚਾਂ, ਮਤਲਬ ਰੋਮਾਂਟਿਕ Song ਦਿੱਤਾ ਸੀ ਮੈਨੂੰ ਕੰਪਨੀ ਨੇ, ਉਹ ਮੈਂ ਕੀਤਾ। ਇੱਕ ਐਲ ਜੀ ਦੇ ਰੋਨ Song ਕੀਤਾ ਔਰ ਇੱਕ ਦਿਲ Song ਕੀਤਾ, ਜੋ ਕਿ ਕੰਪਨੀ ਦੇ ਥਰੂ ਹੋਏ ਸੀਗੇ। ਵੀ ਬਟ ਜਦੋਂ ਮੈਂ ਘਰੇ ਉਹ Song ਸੁਣਾਏ ਤੇ ਉਹ ਕਿਸੇ ਹੱਦ ਤੱਕ ਸਾਡੀ ਫੈਮਿਲੀ ਨੂੰ ਵੀ ਪਸੰਦ ਨਹੀਂ ਆਏ, ਵੀ ਇੱਦਾਂ ਦਾ ਜਿਵੇਂ ਤੇਰੀ ਵੋਕਲ ਟੋਨ ਆ, ਹਨਾ, ਵੀ ਤੂੰ।
ਅ, ਦੀਦੀ ਜਿਹੜੇ ਜਿਹੜੀਆਂ ਕੁਝ ਚਲੋ ਕੁੜੀਆਂ ਵੀ ਛੱਡੋ, ਕਈ ਇਹੋ ਜਿਹੇ Song ਆਉਂਦੇ ਹੈਗੇ ਆ ਸਪੈਸ਼ਲੀ ਫੀਮੇਲਸ ਵੱਲੋਂ, ਤੇ ਉਹ ਇਹੋ ਜਿਹੇ ਕਈ Song, ਚਲੋ ਇੱਕ ਕੁੜੀ ਹੈਗੀ ਜਿਹਨੇ ਗਾਣਾ ਗਾਇਆ ਵੀ ਜੋ ਮਸ਼ਹੂਰ ਹੋਣ ਲਈ ਲੀੜੇ ਲਾਉਂਦੀਆਂ ਫਿਰਦੀਆਂ ਨੇ, ਆਪਣੀ ਸਿਮਰ ਹੈ ਮੇਰੇ ਹਿਸਾਬ ਨਾਲ ਕੁੜੀ ਦਾ, ਮੋਟੀ ਜਿਹੀ ਹੈਗੀ ਹੈ,
ਹਾਂਜੀ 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 ਸਿਮਰਨ ਕੌਰ ਧਾਂਦਲੀ।
ਹਾਂ, ਸਿਮਰਨ ਧਾਂਦਲ।
ਹਾਂ, ਉਹ ਵੀ ਵਧੀਆ ਗਾਣੇ ਗਾਉਂਦੀ ਹੈ, ਪਰ ਉਹਨੂੰ ਵੀ ਲੋਕਾਂ ਨੇ ਬਹੁਤ ਰੋਸਟ ਕੀਤਾ ਹੈਗਾ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਕੱਲ੍ਹ ਨੂੰ ਤੁਹਾਡਾ ਵੀ ਨਾਮ ਉੱਪਰ ਆਏਗਾ ਤੇ ਤੁਹਾਨੂੰ ਵੀ ਕਿਤੇ ਨਾ ਕਿਤੇ ਜੇ ਕੋਈ ਰੋਸਟ ਕਰਦਾ ਹੈਗਾ ਹੈ।
ਹਾਂਜੀ ਹਾਂ
ਨਹੀਂ ਤੇ ਫਿਰ ਮੈਂ ਬੈਠਾ ਨਾ ਪਿੱਛੇ, ਰੋਸਟ ਕਿੱਦਾਂ ਕਰ ਜਾਏਗਾ ਕੋਈ?
ਹੂੰ।
ਚੰਗੀ ਚੀਜ਼ ਨੂੰ ਹਮੇਸ਼ਾ ਲੋਕ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਫਿਰ ਜਦੋਂ ਮੇਰੀ ਭੈਣ ਹੁਣ ਅੱਗੇ ਆਈ ਹੈ ਸਮਾਜ ਦੇ ਵਿੱਚ ਗੰਦ ਦੇ ਖਿਲਾਫ, ਤੇ ਹੁਣ ਯਾਰ ਆਪਾਂ ਸਾਰੇ ਹੁਣ ਕਹਿਣ ਦਾ ਮਤਲਬ ਵੀ ਹੁਣ ਘੁੱਗੂ ਥੋੜ੍ਹੀ ਬਣ ਕੇ ਬੈਠੇ ਰਹਿਣਾ। ਜੇ ਇੱਕ ਕੁੜੀ ਨੇ ਆਵਾਜ਼ ਚੁੱਕੀ ਹੈ ਇਸ ਸਮਾਜ ਦੇ ਵਿੱਚ, ਜਿੱਥੇ ਕੁੜੀਆਂ ਸ਼ੋਰਟਕੱਟ ਲੱਭ ਰਹੀਆਂ, ਜਿੱਥੇ ਕੁੜੀਆਂ ਨੂੰ ਪਤਾ ਵਾ ਵੀ ਆਪਾਂ ਇਹ ਸ਼ੋਰਟਕੱਟ ਲਈਏ ਤੇ ਆਪਾਂ ਫੇਮਸ ਹੋ ਜਾਂਗੀਆਂ, ਇੱਕ ਕੁੜੀ ਆਵਾਜ਼ ਚੁੱਕ ਰਹੀ ਹੈ ਆਪਣੇ ਸਮਾਜ ਦੇ ਵਿੱਚ ਗੰਦ ਦੇ ਖਿਲਾਫ ਤੇ ਉਹਨੂੰ ਰੋਸਟ ਕਰ ਜੇਗਾ ਤੇ ਫਿਰ ਤੇ ਲੱਖ ਦੀ ਲਾਹਨਤ ਹੈ ਨਾ ਲੋਕਾਂ ਤੇ। ਫਿਰ ਬਾਕੀ ਭਰਾ ਪਿੱਛੇ ਹੈਗਾ ਵਾ, ਫਿਰ ਕੋਈ ਚੱਕਰ ਨਹੀਂ ਆ। ਫਿਰ ਜਿੱਥੋਂ ਤੱਕ ਕੋਈ ਜਾਏਗਾ ਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਮੇਰਾ ਵੀ ਤਰੀਕਾ ਹੈਗਾ ਹੀ ਆ। ਜਿੱਥੇ ਜੇ ਕਹਿ ਦੇਣਗੇ ਨਾ ਵੀ ਇਹ ਗਲਤ ਹੈ, ਇਹ ਕੁੜੀ ਗਲਤ ਹੈ, ਜਾਂ ਦੀ ਕੋਈ ਇੱਕ ਲਾਈਨ ਵੀ ਗਲਤ ਕਹਿ ਦੇ ਕੋਈ ਗਾਣੇ 'ਚੋਂ, ਬਈ ਇਹੋ ਜਿਹੀ ਮੈਂ ਮੈਨੂੰ ਇਹ ਗਾਣਾ ਇੰਨਾ ਵਧੀਆ ਲੱਗਿਆ, ਮੇਰੇ ਦਿਲ ਨੂੰ ਲੱਗਿਆ, ਤਾਂਹੀਓ ਕਰਕੇ ਮੈਂ ਉਸ ਚੀਜ਼ ਨੂੰ ਅਸੈਪਟ ਕਰਕੇ ਆਪਣੇ ਚੈਨਲ 'ਤੇ ਪਾਇਆ। ਠੀਕ ਹੈ।
ਬਾਕੀ ਮੇਰੀ ਭੈਣ ਤੁਸੀਂ ਵੀ ਕੋਈ ਇੱਕ ਰਿਕੁਐਸਟ ਕਰ ਸਕਦੇ ਹੈਗੇ ਆਡੀਅੰਸ ਤੇ, ਆਡੀਅੰਸ ਨੂੰ ਰਿਕੁਐਸਟ ਕਰ ਸਕਦੇ ਹੈਗੇ ਹੋ ਕਿ ਚਲੋ ਸਪੋਰਟ ਕਰੋ, ਕਿਉਂਕਿ ਆਡੀਅੰਸ ਬਹੁਤ ਮੈਟਰ ਕਰਦੀ ਹੈਗੀ ਹੈ।
ਮੈਂ ਅ, ਹਾਂਜੀ ਹਾਂਜੀ
ਪਤਾ ਕਿਉਂ?
ਹਾਂਜੀ ਹਾਂਜੀ ਹਾਂਜੀ
ਕਈ ਵਾਰ ਨਾ ਅਵੇਅਰਨੈਸ ਨਹੀਂ ਹੁੰਦੀ ਹੈਗੀ। ਹੁਣ ਤੁਸੀਂ ਵਧੀਆ ਸਿੰਗਰ ਹੈਗੇ ਹੋ, ਆਪਾਂ ਜਾਣਦੇ ਹਾਂ, ਪਰ ਆਡੀਅੰਸ ਨਹੀਂ ਇਹ ਜਾਣਦੀ ਹੈਗੀ।
ਹੂੰ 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 ਹੂੰ
ਹੌਲੀ ਹੌਲੀ ਟਾਈਮ ਆਉਂਦਾ ਆ, ਪਰ ਇੱਕ ਵਾਰ ਤੁਸੀਂ ਥੋੜ੍ਹੀ ਜਿਹੀ ਰਿਕੁਐਸਟ ਕਰੋ ਕਿ ਮੈਨੂੰ ਸਪੋਰਟ ਜ਼ਰੂਰ ਕਰੋ, ਕਿਉਂਕਿ ਮੈਂ ਕੋਈ ਗਲਤ ਗਾਣਾ ਨਹੀਂ ਗਾ ਰਹੀ ਹੈਗੀ।
ਜੀ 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 ਹਾਂਜੀ ਹਾਂਜੀ ਜੀ ਜੀ ਮੈਂ ਸਿਰਫ ਅ, ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ Song ਮੇਰਾ ਕਲਯੁੱਗ Song ਆਇਆ, ਮੈਨੂੰ ਇੱਕ ਅ, ਮੈਨੂੰ ਇੱਕ ਦੋ ਫੋਨ ਕਾਲਸ ਜ਼ਰੂਰ ਆਈਆਂ।
ਹੂੰ ਹੂੰ
ਮੈਨੂੰ ਕਹਿੰਦੇ ਮੈਡਮ ਤੁਸੀਂ ਕੁੜੀਆਂ ਦੇ ਖਿਲਾਫ ਐਦਾਂ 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 ਦਾ ਬੋਲੇ। ਇੱਕ ਦੋ ਕਾਲਸ ਆਈਆਂ ਮੈਨੂੰ, ਬਟ ਉਹ ਮੈਂ ਰੋਮੀ ਭਾਜੀ ਦੇ ਨਾਲ ਸ਼ੇਅਰ ਨਹੀਂ ਕੀਤੀ ਗੱਲ, ਬਟ ਅੱਜ ਕਰ ਰਹੀ ਹਾਂ। ਅ, ਕਹਿੰਦੇ ਵੀ ਤੁਸੀਂ ਕੱਪੜਿਆਂ ਦਾ, ਮੈਂ ਕਿਹਾ ਕੱਪੜਿਆਂ ਦੇ ਵਿੱਚ ਤਾਂ ਉਹਦਾ ਵਿੱਚ ਕੋਈ ਮਤਲਬ ਕਿ ਇੱਕ ਵੀ ਲਫ਼ਜ਼ ਨਹੀਂ ਪਾਇਆ ਕੱਪੜਿਆਂ ਦਾ, ਵੀ ਕੁੜੀਆਂ ਦੇ ਕੱਪੜਿਆਂ ਦੇ ਉੱਤੇ ਕੋਈ ਕਮੈਂਟ, ਹਾਂ, ਨਾ ਕੋਈ ਵੀਡੀਓ ਵੀ ਹੈ।
ਹਾਂ, ਕੋਈ ਇਹੋ ਜਿਹੀ ਵੀਡੀਓ ਵੀ ਨਹੀਂ ਚਲਾਈ ਨਾਲ,
ਤੇ ਵੀ ਮੈਂ ਕਿਹਾ ਕੱਪੜੇ ਪਾਉਣ ਤੋਂ ਕੋਈ ਮਨਾਹੀ ਨਹੀਂ, ਕੱਪੜੇ ਤਾਂ ਪਾਉਣੇ ਹੀ ਪਾਉਣੇ ਆ, ਕੱਪੜੇ ਲਾਉ ਹਾਂ ਕੱਪੜੇ ਲਾਹੁਣ ਤੋਂ ਮਨਾਹੀ ਹੈ ਨਾ।
ਪਾਉਣ ਜੋਗੇ ਬਣੇ ਆ। ਹਾਂ,
ਜਿਹੜੇ ਸੋਸ਼ਲ ਮੀਡੀਆ ਤੇ ਆਮ ਹੁਣ ਇੰਸਟਾ ਤੇ ਗੰਦ ਪੈਂਦੇ ਆ, ਉਹ ਤਾਂ ਸਾਰਿਆਂ ਨੂੰ ਦਿਸਦਾ ਹੀ ਆ। ਘਰੇ ਬੱਚੇ ਨੇ, ਜਦੋਂ ਮਰਜ਼ੀ ਫੋਨ ਚੱਕ ਲੈਂਦੇ ਨੇ, ਕੋਈ ਵੀ ਵੀਡੀਓਜ਼ ਉੱਪਰ ਆ ਸਕਦੀਆਂ ਨੇ।
ਹੂੰ ਹੂੰ
ਕੱਪੜੇ ਪਾਉਣ ਤੋਂ ਨਹੀਂ, ਕੱਪੜੇ ਲਾਹੁਣ ਤੋਂ ਗੱਲ ਹੋਈ ਆ। ਇੱਕ ਦੋ ਮੈਨੂੰ ਵੈਸੇ ਰਿਕੁਐਸਟ ਇਹੀ ਹੈ ਕਿ ਅ, ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਕਿਉਂਕਿ ਅੱਗੇ ਵੀ ਕਈ ਸੌਂਗਸ ਆਉਣਗੇ, ਬੈਕ ਟੂ ਬੈਕ ਸੌਂਗਸ ਆਉਣਗੇ, ਔਰ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰੇ Song ਬਹੁਤ ਵਧੀਆ ਲੱਗਣਗੇ। ਔਰ ਜਿਹੜੇ Song ਆਏ ਨੇ ਉਹ ਵੀ ਬਹੁਤ ਵਧੀਆ Song ਨੇ, ਵੈਸੇ ਉਹਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ, ਆਮ ਨੋਰਮਲ Song ਨੇ।
ਤੇ ਬਟ ਉਹ Song ਮੈਂ ਗਾਏ ਜ਼ਰੂਰ, ਬਟ ਮੇਰੀ ਫੈਮਿਲੀ ਨੇ ਉਹਨਾਂ ਸੌਂਗਸ ਨੂੰ ਐਕਸੈਪਟ ਨਹੀਂ ਕੀਤਾ।
ਹੂੰ।
ਕਹਿੰਦੇ ਵੀ ਨਹੀਂ ਗਾਉਣਾ। ਜਿਵੇਂ ਹੁਣ ਮੇਰਾ ਜ਼ਿਆਦਾਤਰ ਸੂਫੀਆਨਾ ਮਹਿਫਲਾਂ ਔਰ ਦੂਸਰਾ ਕੰਮ ਮੇਰਾ ਜਾਗਰਣ।
ਯਾਰ ਚੰਗੀ ਚੀਜ਼ ਨੂੰ ਤੇ ਵੈਸੇ ਵੀ ਕੋਈ ਵੀ ਨਹੀਂ ਸਪੋਰਟ ਕਰਦਾ ਹੈਗਾ, ਭਾਵੇਂ ਘਰ ਦੇ ਹੀ ਹੋਣ, ਭਾਵੇਂ ਜਿਹੜਾ ਮਰਜ਼ੀ ਹੋਏ। ਸੋ ਸਾਡੀ ਵੀ ਇੱਕ ਰਿਕੁਐਸਟ ਹੈਗੀ ਹੈ ਕਿ ਅਸੀਂ ਅੱਜ ਆਪਣੀ ਭੈਣ ਕੋਲ ਆਏ ਹੋਏ ਹਾਂ। ਦੇਖੋ, ਤੁਸੀਂ ਗਾਣਾ ਵੀ ਸੁਣਿਆ ਹੈਗਾ ਆ, ਇਸ ਇਸ ਲਾਈਨ ਦੇ ਵਿੱਚ ਇੱਕ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿਹੜੀ ਤੁਸੀਂ ਆਪਣੀ ਫੈਮਿਲੀ ਲਾਗੇ ਬਹਿ ਕੇ ਨਾ।
ਨਹੀਂ, ਕੱਪੜਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਪਹਿਲੀ ਗੱਲ ਤੇ।
ਨਹੀਂ ਨਹੀਂ, ਬਾਕੀ ਬਾਕੀ ਮੈਂ ਇੱਕ ਗੱਲ ਇੱਥੇ ਕਹਿਣਾ ਚਾਹਾਂਗਾ।
ਹਾਂਜੀ।
ਜਿਹੜੀ ਇਹ ਗੱਲ ਹੈ ਨਾ, ਜਿਹੜੇ ਵੀ ਬੰਦੇ ਨੇ ਫੋਨ ਕੀਤਾ ਸੀਗਾ, ਉਹ ਪੱਕਾ ਉਹੀ ਕੈਟਾਗਰੀ 'ਚ ਹੋਏਗਾ ਜਿਹੜੀਆਂ ਜਿਹੜੇ ਫਿਰ ਇਹ ਕੰਮ ਕਰਦੀਆਂ ਹੋਣਗੀਆਂ, ਜਿਨ੍ਹਾਂ ਨੂੰ ਫਿਰ ਡਰ ਲੱਗ ਗਿਆ ਕਿ ਕੱਲ੍ਹ ਨੂੰ ਕਿਤੇ ਵਾਕਈ ਇਹ ਚੀਜ਼ ਬੰਦ ਹੀ ਨਾ ਹੋ ਜੇ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹਨਾਂ ਨੂੰ ਡਰ ਪੈ ਗਿਆ ਕਿਉਂਕਿ ਉਹਨਾਂ ਦਾ ਘਰ ਹੀ ਇਸ ਚੀਜ਼ ਤੋਂ ਚੱਲਦਾ।
ਵੀਰੇ ਗੱਲ ਤੇ ਉਹੀ ਹੈ ਨਾ ਵੀ ਇਹ ਚੰਗੀ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਇੱਕ ਹਿਸਾਬ ਦੀ।
ਔਰ ਇਹਨਾਂ ਲੋਕਾਂ ਦਾ ਨਾ ਅਸਲ 'ਚ ਜਿਹੜੇ ਇਹ ਚੀਜ਼ਾਂ ਨੂੰ ਲੈ ਕੇ ਬੋਲਦੇ ਆ ਨਾ ਕਿ ਕੱਪੜੇ ਇੱਦਾਂ ਦੇ ਤੁਸੀਂ ਕਿਉਂ ਗਾਤਾ, ਅਸਲ 'ਚ ਇਹਨਾਂ ਦਾ ਨਾ ਘਰ ਵੀ ਇਹਨਾਂ ਚੀਜ਼ਾਂ ਤੋਂ ਹੀ ਚੱਲਦਾ।
ਹੂੰ ਹੂੰ।
ਜੇ ਅੱਜ ਭੈਣ ਸਾਡੀ ਨੇ ਕੁਛ ਚੰਗੀ ਗੱਲ ਕੀਤੀ ਹੈ, ਕੱਪੜੇ ਪਾਉਣ ਦਾ ਵੀ ਕੋਈ ਤਰੀਕਾ ਹੁੰਦਾ। ਇੱਕ ਕੱਪੜਾ ਪਾ ਕੇ ਉਹੋ ਜਿਹਾ ਉੱਤੋਂ ਤੁਸੀਂ ਬੋਡੀ ਲੈਂਗੁਏਜ ਇਹੋ ਜਿਹੀ ਤੁਸੀਂ ਦੱਸਦੇ ਹੋ ਲੋਕਾਂ ਨੂੰ, ਫਿਰ ਉਹ ਚੀਜ਼ਾਂ 'ਤੇ ਤਾਂ ਗੱਲ ਉੱਥੇ ਹੋਈ ਹੈ। ਬਾਕੀ ਸੱਚਾਈ ਇਹ ਵਾ ਵੀ ਜਿਹੜੇ ਇਹੋ ਜਿਹੇ ਵਿੱਚ ਬੋਲਦੇ ਆ ਨਾ ਕੁਛ, ਥੋੜ੍ਹੀ ਜਿਹੀ ਮੈਂ ਇਹੋ ਕਹਿਣਾ ਚਾਹੁੰਦਾ ਵੀ ਭਾਈ ਯਾਰ ਥੋੜ੍ਹਾ ਜਿਹਾ ਤਾਂ ਸੋਚ ਕੇ ਬੋਲਿਆ ਕਰੋ। ਜੇ ਆਪਣੇ ਸਮਾਜ ਦੇ ਵਿੱਚ ਕੋਈ ਚੰਗਾ ਬੋਲਣ ਲੱਗੀ ਹੈ, ਤੁਸੀਂ ਉਹਦੇ 'ਤੇ ਵੀ ਰੋਕ ਲਾ ਰਹੇ ਹੋ।
ਹੂੰ।
ਕੱਲ੍ਹ ਨੂੰ ਆਪਣੇ ਆਉਣ ਵਾਲੇ ਬੱਚਿਆਂ ਨੂੰ ਆਪਾਂ ਕੀ, ਜੇ ਇਹ ਮੈਸੇਜ ਦੇ ਰਹੀ ਹੈ ਤੇ ਉਹ ਮੈਸੇਜ ਨੂੰ ਸਮਝੋ ਨਾ। ਬਾਕੀ ਇਹ ਚੀਜ਼ ਥੋੜ੍ਹੀ ਬਹੁਤੀ ਭੈਣ, ਇਹਦੀ ਚੀਜ਼ ਦੀ ਟੈਨਸ਼ਨ ਨਹੀਂ ਲੈਣ ਦੀ ਲੋੜ, ਬੜਾ ਕੁਛ ਬੋਲਦੇ ਆ।
ਤੁਹਾਡਾ ਫਰਜ਼ ਬਸ ਇਹੀ ਹੈ ਵੀ ਤੁਸੀਂ ਚੰਗੇ ਗਾਣੇ ਗਾਣੇ ਹੈਗੇ ਆ, ਪ੍ਰਮੋਟ ਕਰਨਾ ਸਾਡਾ ਕੰਮ ਹੈਗਾ ਹੈ।
ਹਾਂ, ਤੁਸੀਂ ਬਸ ਚੰਗਾ ਕੰਮ ਰੱਖੋ, ਕੋਈ ਚੱਕਰ ਨਹੀਂ, ਬੈਠੇ ਆ।
ਤੁਹਾਡੇ ਬ੍ਰਦਰ ਬੈਠੇ ਹੋਏ ਆ, ਬਹੁਤ ਸਪੋਰਟ ਹੈਗੀ ਹੈ। ਬਸ ਇਹ ਹੈ ਕਿ ਕਦੀ ਵੀ ਜ਼ਿੰਦਗੀ ਵਿੱਚ ਕੋਈ ਗਲਤ ਗਾਣਾ ਨਹੀਂ ਗਾਣਾ ਹੈਗਾ।
ਪਹਿਲੀ ਗੱਲ ਤਾਂ ਇਹ ਵੀ ਜਿਵੇਂ ਕਹਿ ਦਿੰਦੇ ਦੱਬਣ ਦਬਾਉਣ ਵਾਲੀ ਗੱਲ, ਉਹ ਤਾਂ ਮੇਰੇ ਵਿੱਚ ਹੈ ਨਹੀਂ, ਉਹ ਮੇਰੇ ਵਿੱਚ ਹੈ ਨਹੀਂ।
ਸਹੀ ਗੱਲ।
ਜਿਵੇਂ ਮਰਜ਼ੀ ਲਾ ਲਓ, ਚਾਹੇ ਸੁਭਾਅ ਗਿਆ ਇੱਕੋ ਜਿਹਾ ਹੋ ਗਿਆ, ਚਾਹੇ ਜੋ ਮਰਜ਼ੀ ਆ। ਜੇ ਕਿਸ ਪਹਿਲਾਂ ਕੁਝ ਕਹਿਣਾ ਨਹੀਂ, ਫਿਰ ਬਖਸ਼ਣਾ ਨਹੀਂ, ਫਿਰ ਚਾਹੇ ਜੋ ਮਰਜ਼ੀ ਹੋ ਜਾਏ, ਚਾਹੇ ਸੋਸ਼ਲ ਮੀਡੀਆ 'ਤੇ ਹੋ ਜਾਵੇ, ਕੰਟਰੋਵਰਸੀਆਂ ਹੋ ਜਾਣ, ਜੋ ਮਰਜ਼ੀ ਹੋ ਜਾਵੇ।
ਹਾਂ, ਫਿਰ ਉੱਦਾਂ ਭਾਵੇਂ ਹੋ ਜੇ, ਪਰਸਨਲੀ ਹੋ ਜੇ।
ਇੱਕ ਨਾ ਮੈਂ ਰੋਮੀ ਭਾਜੀ, ਇੱਕ ਤੁਹਾਡੇ ਸਾਹਮਣੇ ਆਪਣੇ ਆਪਣੇ ਪੋਡਕਾਸਟ ਦੇ ਵਿੱਚ ਹੀ ਆਪਣੀ ਭੈਣ ਨੂੰ ਮੈਂ ਗੱਲ ਕਹਿਣਾ ਚਾਹਣਾ ਆ।
ਹੂੰ ਹੂੰ।
ਤੁਸੀਂ ਇੱਕ ਨਾ ਵਾਅਦਾ ਕਰੋ ਸਾਰਿਆਂ ਨਾਲ ਕਿ ਤੁਹਾਡੇ ਜਿਹੜੇ ਆਉਣ ਵਾਲੇ ਦਸ ਗਾਣੇ ਹੋਣਗੇ, ਘੱਟੋ ਘੱਟ ਦਸ ਤੋਂ ਬਾਰਾਂ ਗਾਣੇ ਇੱਦਾਂ ਦੇ ਗਾਣੇ ਆਉਣੇ ਚਾਹੀਦੇ ਆ ਜਿਹੜੇ ਇੱਕ ਕਲਯੁਗ ਹੋ ਗਿਆ, ਇੱਕ ਚਾਰ ਸਾਹਿਬਜ਼ਾਦੇ ਤੋਂ ਹੋ ਗਿਆ।
ਹੂੰ ਹੂੰ। ਜੀ। ਹਾਂਜੀ ਹਾਂਜੀ। ਜੀ।
ਜਦੋਂ ਤੁਹਾਡੇ ਦਸ ਗਾਣੇ ਆ ਗਏ ਤੇ ਫਿਰ ਕਿਤੇ ਨਾ ਕਿਤੇ ਸਾਡੀ ਵੀ ਤੁਹਾਨੂੰ ਸਪੋਰਟ ਦੀ ਲੋੜ ਨਹੀਂ ਪੈਣੀ ਹੈਗੀ, ਕਿਉਂਕਿ ਦੁਨੀਆ ਵੀ ਪਾਗਲ ਨਹੀਂ ਹੈ।
ਜੀ। ਜੀ ਜੀ। ਜੀ ਜੀ।
ਹਾਂ, ਬਿਲਕੁਲ ਬਿਲਕੁਲ।
ਦੁਨੀਆ ਵੀ ਬਾਈ ਵੇਖਦੀ ਹੈ ਕਿ ਕੁੜੀ ਕੀ ਕਰਨ ਦੀ ਹੈ। ਇੱਕ ਗਾਣਾ ਆ ਗਿਆ, ਦੋ ਗਾਣੇ ਆ ਗਏ, ਤੀਜਾ ਆ ਗਿਆ, ਚੌਥਾ ਆ ਗਿਆ, ਵੀ ਕੁੜੀ ਇਹੀ ਲਾਈਨ 'ਚ ਪੈ ਗਈ ਹੈ।
ਜੀ।
ਤੇ ਤੁਹਾਡਾ ਇੱਕ ਫਰਜ਼ ਹੈ, ਤੁਸੀਂ ਇੱਕ ਨਾ ਆਡੀਅੰਸ ਨੂੰ ਇਹ ਵੀ ਗੱਲ ਬੋਲੋ ਕਿ ਮੈਂ ਇਹੋ ਜਿਹੇ ਹੀ ਗਾਣੇ ਗਾਵਾਂਗੀ।
ਜੀ ਜੀ।
ਹਾਂ, ਤੁਸੀਂ ਬੋਲ ਸਕਦੇ ਹੋ।
ਹਾਂਜੀ ਹਾਂਜੀ, ਜ਼ਰੂਰ। ਔਰ ਮੇਰੀ ਪੂਰੀ ਕੋਸ਼ਿਸ਼ ਰਹੂਗੀ, ਕਿਉਂਕਿ ਮੈਂ ਮੈਨੂੰ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਔਰ ਮੈਂ ਇਹ ਕਲਯੁੱਗ Song ਵੀ ਮੈਂ ਖੁਦ ਹੀ ਲਿਖਿਆ ਸੀ, ਸਾਹਿਬਜ਼ਾਦੇ Song ਵੀ ਮੈਂ ਖੁਦ ਹੀ ਲਿਖਿਆ, ਖੁਦ ਹੀ ਕੰਪੋਜ਼ ਕੀਤਾ। ਔਰ ਮੈਨੂੰ ਅੱਗੇ ਵੀ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਅੱਗੇ ਵੀ ਇੱਦਾਂ ਦੇ Song ਲਿਖਦੀ ਰਵਾਂਗੀ, ਗਾਉਂਦੀ ਰਵਾਂਗੀ। ਮੇਰਾ ਪ੍ਰੋਮਿਸ ਹੈ ਤੁਹਾਡੇ ਨਾਲ।
ਮੈਂ ਤੇ ਹਰ ਕਿਸੇ ਨੂੰ ਇਹੋ ਹੀ ਇੱਕ ਬੇਨਤੀ ਕਰਨਾ ਚਾਹੁੰਦਾ। ਦੇਖੋ, ਮੈਂ ਤੇ ਬਾਈ ਜਿਹੜੀ ਆਡੀਅੰਸ ਹੁੰਦੀ ਹੈ ਨਾ, ਸਭ ਤੋਂ ਵੱਡੀ ਸਪੋਰਟ ਤੁਹਾਡੀ ਹੈ। ਇਹ ਹੱਥ ਜੋੜ ਕੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆਪਣੇ ਭਰਾਵਾਂ ਭੈਣਾਂ ਅੱਗੇ ਕਿ ਜੇ ਅੱਜ ਭੈਣ ਨੇ ਕੁਛ ਚੰਗਾ ਕਰਨ ਦਾ ਸੋਚਿਆ, ਕਰ ਵੀ ਰਹੀ ਹੈ, ਸਾਡਾ ਵੀ ਫਰਜ਼ ਬਣਦਾ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਹੋ ਜਿਹੀ ਇਹ ਭੈਣ ਨੂੰ ਸਪੋਰਟ ਕਰੋ।
ਬਾਈ ਪੈਸੇ ਦੇ ਪੈਸੇ ਦੇ ਕੇ ਆਪਾਂ ਇੱਥੇ ਚੰਗੇ ਸਿੰਗਰ ਨੂੰ ਵੀ ਬਿਠਾ ਸਕਦੇ ਹੈਗੇ ਆ।
ਆਪਾਂ ਜਾਣਾ ਨਹੀਂ ਆ, ਨਾ ਹੀ ਉਹਨਾਂ ਨੂੰ ਬੁਲਾਉਣਾ ਤੇ ਨਾ ਆਪਾਂ ਜਾਣਾ।
ਕਿਉਂ ਜਾਣਾ ਆਪਾਂ? ਹਾਂ, ਆਪਾਂ ਇਹੋ ਜਿਹੀਆਂ,
ਪਹਿਲੇ ਦਿਨ ਤੋਂ ਹੀ ਸਾਡੀ ਇਹੋ ਹੀ ਪ੍ਰੋਮਿਸ ਹੋਇਆ ਦਾ ਵਾ। ਇਹ ਮੇਰਾ ਛੋਟਾ ਭਰਾ Avinash ਹੈ, ਮੇਰੀ ਭੈਣ, ਆਪਣੀ ਪੂਰੀ ਟੀਮ ਹੈ ਜਿਹੜੀ, ਮੈਂ ਇਹਨਾਂ ਨੂੰ ਇਹੋ ਗੱਲ ਕਹੀ, ਮੈਂ ਉਦੋਂ ਤੱਕ ਸਪੋਰਟ ਕਰਾਂਗਾ ਤੁਹਾਨੂੰ ਜਦੋਂ ਤੱਕ ਮੇਰਾ ਚੈਨਲ ਹੈ। ਚਲੋ ਕੱਲ੍ਹ ਨੂੰ ਭਾਵੇਂ ਉੱਡ ਵੀ ਜਾਏ, ਕੋਈ ਚੱਕਰ ਨਹੀਂ ਹੈ, ਟੈਨਸ਼ਨ ਨਹੀਂ ਹੈ ਚੀਜ਼ ਦੀ ਜਿੰਨੀ ਦੇਰ ਹੈ।
ਪਰ ਆਪਾਂ ਚੰਗੇ ਬੰਦੇ ਨੂੰ ਅੱਗੇ ਲੈ ਕੇ ਆਉਣਾ ਹੈ।
ਪਰ ਮੈਂ ਇਹਨੂੰ ਇਹ ਗੱਲ ਕਹੀ ਵੀ ਹਮੇਸ਼ਾ ਉਸ ਬੰਦੇ ਨੂੰ, ਉਸ ਪਰਸਨ ਨੂੰ ਅੱਗੇ ਲੈ ਕੇ ਆਉਣਾ ਜਿਹੜੇ ਬੰਦੇ 'ਚ ਕੋਈ ਟੈਲੈਂਟ ਹੈ, ਜਿਹੜਾ ਬੰਦਾ ਚਾਹੁੰਦਾ ਵਾ ਵੀ ਮੈਂ ਕੁਛ ਕਰਨਾ ਚਾਹੁੰਦਾ। ਬਟ ਐਕਚੁਅਲੀ ਕੀ ਆ ਵੀ ਜਿਹੜੇ ਗਰਾਊਂਡ ਲੈਵਲ 'ਤੇ ਨਾ ਉਹਨਾਂ ਨੂੰ ਕੋਈ ਅੱਗੇ ਨਹੀਂ ਲੈ ਕੇ ਰਾਜੀ। ਬਸ ਲਿਆਂਦੇ ਕਿੰਨੇ ਆ, ਕਿਹਨਾਂ ਨੂੰ ਆ, ਜਿਹੜੇ ਸਾਲੇ ਸਿਰੇ ਦੇ ਕੰਜਰ ਲੋਕ ਨੇ ਜਾਂ ਜਿਨ੍ਹਾਂ 'ਚ ਕੋਈ ਮਤਲਬ ਗੱਲਬਾਤ ਨਹੀਂ ਆ, ਪੁੱਠੀ ਚੀਜ਼ ਨੂੰ ਅੱਗੇ ਲਿਆਂਦੇ ਆ। ਹੁਣ ਬਾਈ ਯਾਰ ਤੂੰ ਇਹ ਦੇਖ ਲੈ ਸੋ ਯਾਰ ਸੋਨੂੰ ਸੀਤੋ ਵਾਲੀ, ਮੈਂ ਇੱਕ ਫਿਰ ਬਾਈ ਗੱਲ ਕਰਨਾ, ਮੈਂ ਤੁਹਾਨੂੰ ਪਤਾ ਮੈਂ ਮੈਂ ਨਹੀਂ ਗੱਲ ਕਰਦਾ ਹੁੰਦਾ ਡਰ ਕੇ, ਤੇ ਨਾ ਮੈਂ ਸਿੱਧੀ ਗੱਲ ਕਰਨੀ ਹੈ।
ਗਲਤੀ ਤੇ ਫਿਰ ਭਾਈ ਆਡੀਅੰਸ ਦੀ ਹੈ।
ਸੋਨੂੰ ਸੀਤੋਵਾਲ ਹੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾੜੀ ਜਿਹੀ ਹਿੱਕ ਲਾਇਓ। ਤੇ ਇੱਕ ਸੋਨੂੰ ਸਿੱਧੇ ਹਿੱਕ ਵੇਖ ਲਿਓ, ਫਿਰ ਹਾਸਾ ਤੇ ਮੈਨੂੰ ਆਣਾ ਹੀ, ਹੁਣ ਮੈਂ ਕਰਾਂ ਕੀ ਫਿਰ?
ਆਈ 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 ਆਈ, ਮਤਲਬ ਭੁੱਲ ਕੇ ਤਾਂ ਵੇਖ, ਕਰਕੇ ਤਾਂ ਵੇਖ, ਮਤਲਬ ਆਹ ਚੀਜ਼ 'ਚ ਤੇ ਆ ਜਿਹੜੀ ਤੁਸੀਂ ਹੁਣ ਸੁਣੀ ਹੈ, ਕੁਛ ਲੱਗਿਆ? ਇਹ ਇਹ ਭੈਣ ਨੇ ਇੰਨੀ ਮਿਹਨਤ ਕੀਤੀ ਹੈ, ਕਿੰਨੀ ਦੇਰ ਰਿਹਾਸਲਾਂ ਕਰ ਕਰਕੇ, ਕਿੰਨੀ ਦੇਰ ਪ੍ਰੈਕਟਿਸਾਂ ਕਰਕੇ, ਤਪੱਸਿਆ ਕਰਕੇ ਇਹਨੇ ਆਹ ਚੀਜ਼ ਅੱਜ ਜਿਹੜੀ ਤੁਹਾਡੇ ਸਾਹਮਣੇ ਕੀਤੀ ਹੈ। ਤੇ ਐ ਨਹੀਂ ਚੱਲਣ ਦੀ, ਨਾ ਹੀ ਇਹ ਚੀਜ਼ ਪਸੰਦ ਆਣੀ ਹੈ। ਪਸੰਦ ਪਤਾ ਕੀ ਆਣਾ? ਉਹੀ ਉਹ ਸੋਨੂੰ ਸੀਤੋਵਾਲ ਜਿਹੜੇ ਸਿੰਗਰ ਨੇ, ਜਿਹੜੇ ਮਤਲਬ ਮਹਾਨ ਸਿੰਗਰ ਨੇ, ਜਿਹੜੇ ਜਿਨ੍ਹਾਂ ਨੂੰ ਸਟੇਜਾਂ ਤੇ ਚੜ੍ਹਾਉਣ ਲੱਗੇ ਵੀ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਵੀ ਉਹਨੂੰ ਤੁਸੀਂ ਪਤਾ ਨਹੀਂ ਕੀ ਸੋਚ ਕੇ, ਚਲੋ ਠੀਕ ਹੈ ਗਰੀਬ ਬੰਦਾ ਵਾ, ਅੱਗੇ ਲਿਆਓ, ਉਹਨੂੰ ਸਪੋਰਟ ਕਰੋ, ਉਹਦਾ ਕੋਈ ਕੰਮਕਾਜ ਖੋਲ੍ਹ ਕੇ ਦਿਓ, ਉਹਨੂੰ ਕੋਈ ਰੇਹੜੀ ਖੋਲ੍ਹ ਲਾ ਦਿਓ, ਕੋਈ ਖੋਖਾ ਖੋਲ੍ਹ ਦਿਓ, ਸਟੇਜਾਂ 'ਤੇ ਚਾੜ੍ਹ ਦਿਓ। ਉਹਦੇ ਨਾਲ ਤੁਸੀਂ ਆਪਣੀ ਬੇਇੱਜ਼ਤੀ ਕਰ ਰਹੇ ਹੋ। ਜਿਹੜੇ ਮੇਰੀ ਆਹ ਵੀਡੀਓ ਜੇ ਕੋਈ ਸਿੰਗਰ ਜਾਂ ਜਿਹੜੇ ਵੀ ਆ ਰਿਹਾਸਲ ਕਰਦੇ ਆ ਜਾਂ ਕੋਈ ਗਾਇਕ ਨੇ, ਜੇ ਆਹ ਵੇਖ ਰਹੇ ਹੋ ਨਾ, ਤੇ ਵੀਰੇ ਆਹ ਸਾਡੀ ਬੇਇੱਜ਼ਤੀ ਆ, ਇਹ ਭੈਣ ਦੀ ਬੇਇੱਜ਼ਤੀ ਆ ਕਿ ਇਹਦੀ ਜਿਹੜੀ ਆਵਾਜ਼ ਆ ਉਹ ਉਹਦੀ ਬੇਇੱਜ਼ਤੀ ਕਰ ਰਹੇ ਆ ਲੋਕ। ਵੀ ਆਉਣ ਵਾਲੇ ਸਮੇਂ 'ਚ ਤੁਸੀਂ ਕੀ ਚੀਜ਼ ਨੂੰ ਬੜਾਵਾ ਦੇ ਰਹੇ ਹੋ? ਜਿਹੜਾ ਚੰਗਾ ਮਿਹਨਤੀ ਬੰਦਾ ਉਹਨੂੰ ਤੁਸੀਂ ਪੁੱਛਦੇ ਨਹੀਂ ਹੋ, ਤੇ ਜਿਹੜੇ ਸਿਰੇ ਦੇ ਪੁੱਠੇ ਬੰਦੇ ਆ ਉਹਨਾਂ ਨੂੰ ਤੁਸੀਂ ਅੱਗੇ ਲਿਆ ਰਹੇ ਹੋ।
ਤੇ ਦੀਦੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਆ ਵੀ ਜਿੱਦਾਂ ਤੁਸੀਂ ਇੱਕ ਕਲਯੁੱਗ ਗਾਣਾ ਗਾਇਆ ਹੈਗਾ ਹੈ, ਠੀਕ ਹੈ, ਚਲੋ ਆਉਣ ਵਾਲੇ ਤੁਹਾਡੇ ਹੋਰ ਵੀ ਗਾਣੇ ਵਧੀਆ ਹੈਗੇ ਆ, ਪਰ ਤੁਹਾਨੂੰ ਹਜੇ ਵੀ ਕਿਤੇ ਨਾ ਕਿਤੇ ਲੋਕਾਂ ਨੇ ਜਾਣਿਆ ਨਹੀਂ ਹੈਗਾ।
ਜੀ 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 ਜੀ
ਪਰ ਜਿੰਨੀ ਵੀ ਤੁਹਾਡੀ ਆਪਣੀ ਰੀਚ ਬਣੀ ਹੈ, ਵੀ ਤੁਹਾਨੂੰ ਦੇਖਿਆ ਲੋਕਾਂ ਨੇ ਵੀ ਇਹ ਮਨਦੀਪ ਰਾਏਕੋਟੀ ਹੈਗੀ ਹੈ, ਵੀ ਇੱਥੋਂ ਤੱਕ ਆਉਣ ਵਾਸਤੇ ਤੁਹਾਨੂੰ ਕਿੰਨਾ ਕੁ ਸਮਾਂ ਲੱਗਾ ਵੈਸੇ?
ਜੀ ਜੀ ਜੀ। ਮੇਰੀ ਜੋ ਮੇਰੀ ਸ਼ੁਰੂਆਤ ਸੀਗੀ ਪਹਿਲਾਂ, ਹੁਣ ਮੇਰੀ ਨਾ ਮਤਲਬ ਕਿ ਜਿਵੇਂ ਇੰਸਟਾਗ੍ਰਾਮ 'ਤੇ ਹੁਣ ਮੈਨੂੰ ਕਈ ਮੈਸੇਜ ਕਰਦੇ, ਮੈਮ ਤੁਸੀਂ ਜਾਗਰਣ ਵੀ ਲਾਉਂਦੇ ਹੋ, ਮੈਮ ਤੁਸੀਂ ਸੂਫੀਆਨਾ ਕਰਦੇ ਹੋ।
ਮਾਈਕ।
ਅਤੇ ਮੇਰਾ ਚੈਨਲ ਵੀ ਬਣਿਆ ਹੋਇਆ ਵਾ ਯੂਟਿਊਬ 'ਤੇ ਮਨਦੀਪ ਰਾਏਕੋਟੀ ਦੇ ਨਾਮ 'ਤੇ। ਅਤੇ ਮੇਰਾ ਇਹ ਸਟਰਗਲ ਨਹੀਂ ਹੈ ਮੇਰਾ, ਮੇਰਾ ਇੱਕ ਸ਼ੌਂਕ ਆ ਬਸ। ਮੇਰਾ ਸ਼ੌਂਕ ਇਸ ਤਰ੍ਹਾਂ ਸੀਗਾ ਵੀ ਮੈਂ ਗਾਉਣਾ ਵਾ। ਮੈਂ ਘਰ ਦੇ ਨਹੀਂ ਮੰਨਦੇ ਸੀ ਮੇਰੇ, ਕਿਉਂਕਿ ਫੈਮਿਲੀ ਸਾਡੀ ਠੀਕ ਆ, ਕਹਿ ਦੇਣ ਨਾ ਕੁੜੀਆਂ ਨਾ ਨਾ ਗਾਓ, ਜਿਵੇਂ ਦਾਦਾ ਜੀ ਕਹਿ ਦੇਣ, ਦਾਦਾ ਜੀ ਕਹਿ ਦਿੰਦੇ ਆ, ਡੈਡੀ ਕਹਿ ਦਿੰਦੇ ਨਹੀਂ
ਹਾਂ, ਇਹ ਵੀ ਇਹ ਵੀ ਸਹੀ ਹੈ ਵੈਸੇ, ਚਲੋ ਮੈਂ ਕਿ ਹਾਂ ਹਾਂ
ਹੂੰ ਹੂੰ
ਤੁਸੀਂ ਨਹੀਂ ਗਾਉਣਾ। ਸਾਡੇ ਕੋਈ ਵੀ ਨਹੀਂ ਗਾਉਂਦਾ ਹੈਗਾ, ਸਿਰਫ ਇਕੱਲੀ ਮੈਂ ਆ।
ਯਾਰ ਤੁਹਾਡੀ ਫੈਮਿਲੀ ਨੂੰ ਕਿਤੇ ਨਾ ਕਿਤੇ ਪ੍ਰਾਊਡ ਹੋਣਾ ਚਾਹੀਦਾ ਇਸ ਚੀਜ਼ ਦਾ ਵੈਸੇ ਵੀ ਯਾਰ ਸਾਡੀ ਇਕੱਲੀ ਧੀ ਇੱਕ।
ਨਹੀਂ ਹੁਣ ਤਾਂ ਨਹੀਂ ਹੁਣ ਤਾਂ ਮੇਰੇ ਮੇਰੇ ਸਾਰੇ ਮੇਰੇ ਨਾਲ ਨੇ। ਜਦੋਂ ਜਦੋਂ ਮੈਂ ਜਾਗਰਣ ਵਗੈਰਾ ਲਗਾਉਂਦੀ ਹਾਂ, ਸੂਫੀਆਨਾ ਮਹਿਫਲਾਂ ਕਰਦੀ ਹਾਂ, Song ਆ ਗਏ, ਕਲਯੁਗ Song ਨੂੰ ਮੇਰੇ ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਆ। ਅਤੇ ਸਟਰਗਲ ਮੇਰਾ ਸਿਰਫ ਇੰਨਾ ਕੁ ਸੀ, ਘਰਦਿਆਂ ਨੂੰ ਮਨਾਉਣ ਦੇ ਵਿੱਚ ਹੀ ਸ ਸਟਰਗਲ ਜ਼ਿਆਦਾ ਰਿਹਾ ਵੀ ਹਾਂ ਵੀ ਮੰਨ ਜਾਣ ਵੀ ਮੈਂ ਗਾਉਣਾ ਆ।
ਭਾਜੀ ਬੋਲ ਸਕਦੇ ਹੈਗੇ ਤੁਸੀਂ?
ਮੈਂ ਇੱਥੇ ਇੱਕ ਗੱਲ ਕਵਾਂਗਾ, ਜਿਹੜੀ ਭੈਣ ਨੇ ਗੱਲ ਕਹੀ ਹੈ ਨਾ ਵੀ ਹੁਣ ਸਾਰੇ ਸਪੋਰਟ ਕਰਨ ਲੱਗ ਪਏ।
ਹਾਂਜੀ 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 ਹਾਂਜੀ
ਬਸ ਇਹੋ ਹੀ ਮੇਰੀ ਇੱਕ ਚੀਜ਼ ਮੇਰੇ ਮਨ 'ਚ ਹੈ, ਜਦੋਂ ਵੀ ਆਪਾਂ ਕੋਈ ਚੀਜ਼ ਸ਼ੁਰੂ ਕਰਦੇ ਆ ਨਾ, ਸਾਰੇ ਉਸ ਚੀਜ਼ ਨੂੰ ਗਲਤ ਸਮਝਦੇ ਸਟਾਰਟਿੰਗ 'ਚ।
ਜੀ ਜੀ ਜੀ
ਸਪੋਰਟਰ ਘੱਟ ਹੁੰਦੇ ਆ।
ਉਦੋਂ ਸਾਰੇ ਕਹਿਣਗੇ ਵੀ ਤੂੰ ਗਲਤ ਹੈ, ਤੈਨੂੰ ਕੀ ਲੋੜ ਹੈ, ਇਹ ਚੀਜ਼ ਤੂੰ ਕਿਉਂ ਕਰਨ ਦੀ।
ਹਾਂਜੀ ਹਾਂਜੀ
ਜਿੱਦਾਂ ਨੇ ਕਹਿਣਾ ਭੈਣ ਨੇ ਕਿ ਪਹਿਲਾਂ ਇਹ ਚੀਜ਼, ਪਹਿਲੀ ਗੱਲ ਤੇ ਫੈਮਿਲੀ 'ਚ ਨਾ ਕੋਈ ਰਿਸ਼ਤੇਦਾਰੀ ਖਾਨਦਾਨ 'ਚ ਇਹਨਾਂ ਦੇ ਕੋਈ ਸਿੰਗਰ ਨਹੀਂ ਹੈ, ਨਾ ਹੀ ਸਿੰਗਿੰਗ ਕਰਦਾ।
ਹੂੰ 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 ਹਾਂਜੀ ਜੀ ਜੀ
ਇਹਨੇ ਕਿਹਾ ਕਿ ਮੈਂ ਕਰਦੀ ਹਾਂ, ਮੇਰਾ ਸ਼ੌਂਕ ਆ, ਹਾਂ ਕਰਦੀ ਆ ਨਾ, ਸ਼ੌਂਕ ਆ ਉਹਨਾਂ ਨੂੰ।
ਹੂੰ ਹਾਂਜੀ
ਸੱਚਾਈ ਇਹ ਵਾ ਵੀ ਜਿੱਦਾਂ ਮੈਂ ਸ਼ੁਰੂ ਕੀਤਾ ਸੀ, ਸਟਾਰਟਿੰਗ 'ਚ ਕੋਈ ਵੀ ਸਪੋਰਟ ਨਹੀਂ ਕਰਦਾ।
ਹਾਂਜੀ
ਸਾਰੇ ਕਹਿਣਗੇ ਵੀ ਯਾਰ ਤੂੰ ਕਿਹੜੇ ਕੰਮਾਂ 'ਚ ਪੈਦਾ,
ਜੀ ਜੀ ਜੀ
ਹੁਣ ਮੈਂ ਵੀ ਮੈਂ ਵੀ ਪੋਡਕਾਸਟ ਸ਼ੁਰੂ ਕੀਤਾ ਹੀ ਹੋਇਆ ਵਾ ਇੱਕ ਹਿਸਾਬ ਦਾ।
ਤੂੰ ਕਿਉਂ ਲੱਗਾ ਰਹਿੰਦਾ ਇੰਨੀ ਸਿਰਦਰਦੀ। ਹਾਂ,
ਹੁਣ ਕਈਆਂ ਨੇ ਮੈਨੂੰ ਵੀ ਕਹਿ ਸਕਦੇ ਆ ਕਿ ਵੀ ਤੂੰ ਕਿਹੜੇ ਕਿਹੜੇ ਬੰਦੇ ਨਾਲ ਪੋਡਕਾਸਟ ਕਰੀ ਜਾਂਦਾ ਆ।
ਤੇ ਹੁਣ ਹੁਣ ਅੱਜ ਮੈਨੂੰ ਲੱਗ ਪਿਆ ਨਾ ਥੋੜ੍ਹਾ ਥੋੜ੍ਹਾ ਪਿਆਰ ਮਿਲਣ ਲੋਕਾਂ ਦਾ।
ਹਾਂਜੀ।
ਇਹ ਰਿਐਲਿਟੀ ਆ ਵੀ ਸਟਾਰਟਿੰਗ 'ਚ ਇੱਦਾਂ ਹੀ ਹੁੰਦਾ।
ਸ਼ੁਰੂਆਤ ਦੇ ਵਿੱਚ ਨਾ ਕੋਈ ਰਿਸ਼ਤੇਦਾਰ ਮੰਨਦਾ ਵਾ, ਨਾ ਕੋਈ ਭੈਣ ਭਰਾ ਮੰਨਦਾ ਵੀ ਇਹ ਕੁੜੀ ਆ, ਇਹ ਜਾ ਕੇ ਸਟੇਜਾਂ 'ਤੇ ਲੋਕਾਂ ਦੇ ਸਾਹਮਣੇ ਗਾਊਗੀ, ਵੀ ਸਾਡੇ ਘਰ ਦੀ ਇੱਜ਼ਤ, ਜਿਵੇਂ ਮੰਨ ਲਓ ਵੀ ਸਾਡੇ ਘਰ ਦੀ ਇੱਜ਼ਤ ਅਸੀਂ ਸਟੇਜ 'ਤੇ ਨਹੀਂ ਉਹ ਕਰ ਸਕਦੇ, ਬਟ ਹਾਂ ਨਹੀਂ ਚੰਗਾ ਲੱਗਦਾ, ਬਟ ਫਿਰ ਵੀ ਕਿਤੇ ਨਾ ਕਿਤੇ ਕਹਿ ਦਿੰਦੇ ਨਾ ਵੀ ਸ਼ੌਂਕ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ ਹੂੰ ਹਾਂ ਵੀ ਸਾਹਮਣੇ ਲੋਕਾਂ ਦੇ ਗਾਏਗੀ ਕੀ ਆ ਵੀ ਨਹੀਂ ਸਾਡੇ ਉੱਧਰ ਚੰਗਾ ਲੱਗਦਾ।
ਇੱਕ ਨਾ ਵੀਰੇ ਮੈਂ ਸਾਰਿਆਂ ਨੂੰ ਗੱਲ ਕਰਨਾ ਚਾਹੁੰਦਾ, ਵੇਖੋ ਆਪਾਂ ਚਲੋ ਮੁੰਡੇ ਹੈਗੇ ਆ, ਪਰ ਬਈ ਇਹ ਗੱਲ ਵਾਕਈ ਫੈਕਟ ਹੈਗੀ ਹੈ ਵੀ ਕੁੜੀਆਂ ਦੀ ਲਾਈਫ ਵੀ ਕੋਈ ਸੌਖੀ ਨਹੀਂ ਹੈਗੀ।
ਹੂੰ ਹੂੰ
ਜਿੱਦਾਂ ਸਾਡੀ ਭੈਣ ਹੈਗੀ ਹੈ, ਇਹਨਾਂ ਨੂੰ ਵੀ ਬਹੁਤ ਸਟਰਗਲ ਵੇਖਣਾ ਪੈਂਦਾ ਹੈ ਕਈ ਵਾਰ।
ਹੂੰ ਹੂੰ
ਵਾਕਈ ਫੈਮਿਲੀ ਨਹੀਂ ਸਪੋਰਟ ਕਰਦੀ ਵੀ ਇਹ ਸਾਡੀ ਧੀ ਭੈਣ ਹੈਗੀ ਹੈ, ਵੀ ਲੋਕੀ ਕੀ ਕਹਿਣਗੇ ਲੋਕ, ਬਸ ਨਾ ਫੈਮਿਲੀ ਡਰਦੀ ਹੈ।
ਹੂੰ ਹੂੰ
ਪਰ ਨਾ ਟੈਲੈਂਟ ਸਾਡੀਆਂ ਭੈਣਾਂ ਵਿੱਚ ਬਹੁਤ ਜ਼ਿਆਦਾ ਹੁੰਦਾ, ਕਈਆਂ ਵਿੱਚ ਹੋਰ ਵੀ ਬੜੀਆਂ ਹੋਣਗੀਆਂ। ਤੁਹਾਡਾ ਇੰਟਰਵਿਊ ਦੇਖ ਕੇ ਇਹ ਵੀ ਗੱਲ ਕਹਿ ਸਕਦੀ ਹੈ ਕਿ ਹੋਰ ਭੈਣਾਂ ਵੀ ਯਾਰ ਸਾਡੀ ਭੈਣ ਇੰਨੀ ਵਧੀਆ ਗਾਉਂਦੀ, ਮੈਂ ਵੀ ਗਾ ਸਕਦੀ ਹਾਂ।
ਹੂੰ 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 ਹੂੰ।
ਪਰ ਇਹ ਕਿ ਉਹ ਵਿਚਾਰੀਆਂ ਸਿਰਫ ਅੱਗੇ ਨਹੀਂ ਆ ਪਾਈਆਂ, ਤੇ ਤੁਸੀਂ ਉਹਨਾਂ ਨੂੰ ਵੀ ਇੱਕ ਮੈਸੇਜ ਜ਼ਰੂਰ ਦਿਓ।
ਕਈ ਕਈ ਜਿਹੜੀ ਇੰਨੇ ਕੁ ਵਧੀਆ ਕੁੜੀਆਂ ਗਾਉਂਦੀਆਂ ਨੇ ਨਾ, ਬਟ ਉਹਨਾਂ ਨੂੰ ਸਪੋਰਟ ਨਹੀਂ ਹੈਗੀ। ਕਈ ਵਾਰੀ ਗਰੀਬੀ ਦੇ ਵਿੱਚ ਹੀ ਉਹ ਜਿਹੜਾ ਉਹਨਾਂ 'ਚ ਗੁਣ ਹੁੰਦਾ ਵਾ, ਉਹ ਗਰੀਬੀ ਦੇ ਵਿੱਚ ਹੀ ਹੋ ਜਾਂਦਾ ਵਾ, ਲੁਕਿਆ ਹੀ ਰਹਿੰਦਾ ਵਾ। ਹੁਣ ਮੈਂ ਆ, ਮੇਰੇ ਮਤਲਬ ਕਿ ਮੈਨੂੰ ਸਾਰੇ ਜਿਵੇਂ ਰਾਏਕੋਟ, ਲੁਧਿਆਣਾ, ਮੈਨੂੰ ਸਾਰੇ ਪਾਸੇ ਮਤਲਬ ਕਿ ਮੈਨੂੰ ਜਾਣਦੇ ਨੇ, ਮਨਦੀਪ ਰਾਏਕੋਟੀ ਨੂੰ ਜਾਣਦੇ ਨੇ, ਕਹਿੰਦੇ ਨੇ ਜਾਗਰਣ ਲਾਈਨ ਦੇ ਵਿੱਚ ਮੂਹਰੇ ਆ, ਸੂਫੀਆਨਾ ਦੇ ਵਿੱਚ ਮੂਹਰੇ।
ਹੂੰ
ਚੱਲ ਹੁਣ ਦੋ ਚਾਰ ਜਿਹੜੇ ਆ Song ਆਏ ਨੇ, ਉਹਨਾਂ ਦੇ ਕਰਕੇ, ਕਲਯੁੱਗੀ Song ਦੇ ਕਰਕੇ ਮੇਰੀ ਮਤਲਬ ਪਹਿਚਾਣ ਬਣ ਗਈ ਮੇਰੀ ਇੱਕ।
ਹੂੰ
ਅਤੇ ਚਲੋ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਮੈਂ ਇੱਕ ਵਾਰੀ ਤੁਹਾਡੇ ਥਰੂ ਔਰ ਵੀਰੇ ਦੇ ਥਰੂ ਕਹਿ ਸਕਦੀ ਕਿ ਮੈਂ ਬਹੁਤ ਜ਼ਿਆਦਾ ਥੈਂਕਫੁਲ ਆ ਉਹਨਾਂ ਦੇ, ਔਰ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਜਿਵੇਂ ਲਾਡੀ ਤਲਵੰਡੀ ਵੀਰਾ ਹੋ ਗਿਆ, ਅਨਮੋਲ ਲਾਡ ਹੋ ਗਿਆ, ਮੇਰਾ ਵੀਰ ਆਰ ਬੀ ਲਖਾਰੀ ਹੋ ਗਿਆ, ਹਾਰਵੀ ਹੋ ਗਿਆ, ਸਾਰੇ ਹਜੇ ਮੈਂ ਮੈਨੂੰ ਕਈ ਨਾਮ ਨਹੀਂ ਚੇਤੇ ਹੈਗੇ, ਬਟ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਮੈਂ ਕਹਿੰਦੀ ਸਟੋਰੀਆਂ ਅਤੇ ਮੇਰੇ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ। Thank you so much. ਮੈਂ ਇੱਕ ਵਾਰੀ ਫੇਰ ਤੋਂ ਕਹਿੰਦੀ ਹਾਂ ਕਿ ਮੇਰੇ ਕਲਯੁੱਗ Song ਨੂੰ ਇੰਨਾ ਜ਼ਿਆਦਾ ਸਪੋਰਟ ਕਰਨ ਵਾਸਤੇ।
ਬਾਕੀ ਕੋਈ ਗੱਲ ਨਹੀਂ, ਇਹ ਸਾਡਾ ਫਸਟ ਪੋਡਕਾਸਟ ਹੈਗਾ ਜੀ।
ਜੀ
ਸਾਡੇ ਕੋਲ ਥੋੜ੍ਹਾ ਜਿਹਾ ਮੇਰਾ ਭਰਾ ਟਾਈਮ ਘੱਟ ਹੈਗਾ ਜੀ, ਤਾਂ ਕਰਕੇ ਆਪਾਂ ਜਲਦੀ ਜਲਦੀ ਵਿੱਚ, ਐਕਚੁਅਲੀ ਸਾਡਾ ਮਨ ਹੀ ਦਿਲੋਂ ਕਿ ਇਸ ਭੈਣ ਦਾ ਆਪਾਂ ਪੋਡਕਾਸਟ ਕਰੀਏ,
ਜੀ
ਹੂੰ
ਪਰ ਹੁਣ ਟਾਈਮ ਥੋੜ੍ਹਾ ਜ਼ਿਆਦਾ ਹੋ ਗਿਆ ਹੈ। ਫ੍ਰੀ ਆ ਫ੍ਰੀ ਹੋ ਕੇ ਫਿਰ ਆਪਾਂ ਆਵਾਂਗੇ, ਅਤੇ ਉਦੋਂ ਤੱਕ ਸਾਡੇ ਵੱਲੋਂ ਵੀ ਇੱਕ ਬਲੈਸਿੰਗਸ ਹੈਗੀਆਂ ਤੁਹਾਨੂੰ ਕਿ ਗੋਡ ਬਲੈਸ you ਭੈਣ, ਅਤੇ ਵਧੀਆ ਵਧੀਆ ਗਾਣੇ ਕੱਢੋ।
ਜੀ ਜੀ ਜੀ
ਟਾਈਮ ਆਉਂਦਾ ਹੁੰਦਾ ਹੈ, ਪਰ ਆਉਂਦਾ ਹੌਲੀ ਹੌਲੀ ਹੈ।
ਜੀ।
ਹਾਂ, ਬਸ ਜਿਹੜਾ ਅੱਜ ਆਪਾਂ ਪੋਡਕਾਸਟ ਕੀਤਾ ਵਾ ਮੇਰੀ ਭੈਣ ਦਾ, ਇਹ ਅੱਜ ਸਟਾਰਟਿੰਗ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਬੜੀ ਜਲਦੀ ਆਪਾਂ ਇੱਕ ਨਾ ਹੋਰ ਘੈਂਟ ਸਟੂਡੀਓ 'ਚ ਬੈਠ ਕੇ ਕਰਾਂਗਾ।
ਐਕਚੁਅਲੀ ਸਾਡੇ ਭਰਾ ਦਾ ਸਟੂਡੀਓ ਬਣਨ ਦਿਆ ਹੈਗਾ ਆ ਵੀ ਇੱਕ ਮੁਬਾਰਕ ਆਪਾਂ ਦੇਣੀ ਹੈ ਵੀ ਪੋਡਕਾਸਟ ਪਾਵਾਂਗੇ
ਹਾਂ ਹਾਂ
ਐਕਚੁਅਲ ਦੇ ਵਿੱਚ ਮੈਂ ਆਈ ਹੋਈ ਹਾਂ ਲੁਧਿਆਣੇ।
ਸਾਡਾ ਨਾ।
ਲੁਧਿਆਣੇ ਮੇਰੀ ਅੱਜ ਫਾਈਨਲ ਡੱਬ ਆ ਹਰਮਨ ਜੀ ਦੇ ਨਾਲ, ਵੋਇਸ ਆਫ ਪੰਜਾਬ ਦੇ ਸੈਕਿੰਡ ਵਿਨਰ ਵਿਨਰ ਦੇ ਨਾਲ ਮੇਰਾ ਡੂਇਟ Song ਆ ਰਿਹਾ ਵਾ, ਔਰ ਉਹਨਾਂ ਦੇ ਨਾਲ ਮੇਰਾ ਇੱਥੇ ਫਾਈਨਲ ਡੱਬ ਡੱਬ ਸੀਗਾ Song ਦਾ। ਔਰ ਫਿਰ ਇੱਥੇ ਅਸੀਂ ਹੋਟਲ ਦੇ ਵਿੱਚ ਰੁਕੇ ਹੋਏ ਸੀਗੇ ਅਤੇ ਮੈਂ ਆਪਦੇ ਵੀਰੇ ਨੂੰ ਫੋਨ ਲਾਇਆ। ਅਵਿਨਾਸ਼ ਵੀਰਾ, ਰੋਮੀ ਵੀਰਾ, ਆਰ ਬੀ ਲਖਾਰੀ ਵੀਰਾ ਮੇਰੇ ਕੋਲ ਪਹੁੰਚ ਗਏ। ਮੈਨੂੰ ਕਹਿੰਦੇ ਛੋਟਾ ਜਿਹਾ ਪੋਡਕਾਸਟ ਕਰ, ਵੈਸੇ ਰਿਕੁਐਸਟ ਕੀਤੀ ਮੇਰੇ ਭਰਾ ਨੇ ਮੈਨੂੰ।
ਹੂੰ
ਮੈਂ ਕਿਹਾ ਠੀਕ, ਟਾਈਮ ਲਿਆ ਮੇਰੇ ਤੋਂ।
ਨਹੀਂ, ਬਾਕੀ ਸਾਡਾ ਫਰਜ਼ ਵੀ ਹੈਗਾ ਭੈਣ ਵੀ ਤੁਹਾਡੇ ਵਰਗੇ ਕੁੜੀਆਂ ਨੂੰ ਬਾਈ ਆਪਾਂ ਪ੍ਰਮੋਟ ਕਰੀਏ ਯਾਰ।
ਹਾਂ
ਸਾਰੀ ਉਮਰ ਆਪਾਂ ਵੀ ਇੰਸਟਾਗ੍ਰਾਮ ਤੇ ਹਾਸਾ ਮਜ਼ਾਕ ਹੀ ਕੀਤਾ ਹੈਗਾ ਏ।
ਅਤੇ ਬਾਕੀ ਮੈਂ ਇੱਕ ਗੱਲ ਹੋਰ ਵੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਮੈਨੂੰ ਇੰਨਾ ਪਿਆਰਾ ਵੀਰ ਮਿਲਿਆ ਹੈ ਮੇਰਾ, ਹੈ ਨਾ। ਅਤੇ ਹੁਣ ਅਵਿਨਾਸ਼ ਵੀਰਾ ਵਾ ਮੇਰਾ, ਅਤੇ ਹੁਣ ਮੈਨੂੰ ਮਤਲਬ ਸਪੋਰਟ ਇੱਕ ਇਹ ਕਹਿ ਦੋ ਨਾ, ਜਦੋਂ ਮਿਲ ਜਾਣ ਭਰਾ ਹੋਣ ਸਿਰ 'ਤੇ, ਹੈ ਨਾ, ਅਤੇ ਫਿਰ ਕਾਹਦੀ ਹੈ ਨਾ ਕੋਈ ਟੈਨਸ਼ਨ ਆ।
ਬਿਲਕੁਲ।
ਅਤੇ ਮੈਨੂੰ ਬੜਾ ਬੜਾ ਹੀ ਚੰਗਾ, ਬੜਾ ਗੁੱਡ ਫੀਲ ਹੁੰਦਾ, ਬਹੁਤ ਪਿਆਰੀਆਂ ਪਿਆਰੀਆਂ ਵਾਈਬਸ ਆਉਂਦੀਆਂ ਨੇ।
ਹਾਂ
ਇੱਕ ਗੱਲ ਮੈਂ ਇਹ ਦੱਸ ਦੇਣਾ ਚਾਹੁੰਦੀ ਹਾਂ ਵੀ ਮੇਰਾ ਸੁਭਾਅ ਹਸਮੁਖ ਆ, ਠੀਕ ਆ, ਅਤੇ ਮੇਰਾ ਬੋਲਣ ਦਾ ਲਹਿਜਾ ਖੁੱਲ੍ਹਾ ਵਾ, ਬਟ ਹੰਕਾਰ ਵਾਲੀ ਕੋਈ ਵੀ ਗੱਲ ਨਹੀਂ ਹੁੰਦੀ। ਕਈਆਂ ਨੂੰ ਮੇਰੇ ਬੋਲੀ ਤੋਂ ਇਸ ਤਰ੍ਹਾਂ ਹੋ ਜਾਂਦਾ ਵੀ ਮਨਦੀਪ ਨੂੰ ਖੌਰੇ ਪੈਸਿਆਂ ਦਾ ਹੰਕਾਰ ਆ। ਚਲੋ ਪਰਮਾ ਹਾਂ, ਮੇਰੇ ਕੋਲ ਪੈਸੇ ਹੈਗੇ ਆ,
ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਵੈਸੇ ਪੈਸੇ ਹੈਗੇ ਆ? ਹੈਗੇ ਆ।
ਹੋਰ ਰਹਿਣ ਦੇ, ਕਿਤੇ ਫੋਨ ਨਾ ਆ ਜਾਏ ਕਿਤੋਂ।
ਪਰਮਾਤਮਾ ਪਰਮਾਤਮਾ ਦੀ ਕਿਰਪਾ ਦੇ ਨਾਲ।
ਬਾਕੀ ਬਾਕੀ ਗੁਰਦਾਸਪੁਰੇ ਜਿਹੜੇ ਉਹਨਾਂ ਦੀ ਭਾਸ਼ਾ ਅਲੱਗ ਹੈ ਗੁਰਦਾਸ।
ਪਹਿਲਾਂ ਇਹਨਾਂ ਨੂੰ ਆਊਗਾ, ਪਹਿਲਾਂ ਇਹਨਾਂ ਦੇ ਪਹਿਲਾਂ ਇਹਨਾਂ ਦੇ ਕਿਉਂਕਿ ਪਰਮਾਤਮਾ ਦੀ ਕਿਰਪਾ ਵਾ, ਪ੍ਰੋਗਰਾਮ ਬਹੁਤ ਅੱਛੇ ਜਾ ਰਹੇ ਆ ਰੋਮੀ ਭਾਜੀ, ਅਵਿਨਾਸ਼ ਜੀ, ਠੀਕ ਹੈ ਜੀ।
ਆ ਨਹੀਂ ਨਹੀਂ, ਵਧੀਆ ਗੱਲ ਆ, ਅਜੇ ਹੋਰ ਸ਼ੁਰੂ ਹੋਣਾ ਕੰਮ ਅਜੇ।
ਗੋਡ ਬਲੈਸ you.
ਤੇ ਲੋਕਾਂ ਲੋਕਾਂ ਨੂੰ ਨਾ ਇਸ ਤਰ੍ਹਾਂ ਦਿਲ ਚ ਆਉਂਦੀ ਹੈ ਭਾਜੀ, ਇਹ ਮੇਰੀ ਦਿਲ ਦੀ ਗੱਲ ਆ ਵੀ ਮਨਦੀਪ ਕੋਲੇ ਪੈਸਾ ਵਾ ਤੇ ਮਨਦੀਪ ਨੂੰ ਥੋੜ੍ਹਾ ਹਉਮੈ ਹੈਗਾ ਵਾ,
ਹੂੰ
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ
ਹੰਕਾਰ ਹੈਗਾ, ਬਟ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ। ਸਿਰਫ ਮੇਰਾ ਬੋਲਣ ਦਾ ਲਹਿਜਾ ਖੁੱਲ੍ਹਾ ਜਿਹਾ ਵਾ, ਹੋਰ ਕੁਝ ਵੀ ਨਹੀਂ ਆ।
ਨਹੀਂ।
ਤੁਹਾਡਾ ਕੋਈ ਹੋਰ ਵੀ Song ਆ ਰਿਹਾ ਹੈ?
ਹਾਂਜੀ, ਮੇਰਾ Song ਆ ਰਿਹਾ ਜੀ ਪਰਚਾ, Song ਦਾ ਨਾਮ ਹੈ ਪਰਚਾ।
ਹਾਂ, ਤੁਸੀਂ ਇਕੱਲੇ ਗਾਇਆ ਉਹਨਾਂ ਨੇ ਜਾਂ ਕਿਸੇ ਹੋਰ ਨੇ ਵੀ ਗਾਇਆ ਨਾਲ?
ਅਤੇ ਨਹੀਂ ਜੀ ਨਹੀਂ, ਮੇਰਾ ਉਹ ਡੂਇਟ Song ਆ, ਵੋਇਸ ਆਫ ਪੰਜਾਬ ਦੇ ਸੈਕੰਡ ਵਿਨਰ ਨੇ ਹਰਮਨ ਜੀ, ਤੇ ਜੇ ਕਹੋ ਤੇ ਮੈਂ ਉਹਨਾਂ ਨੂੰ ਮਿਲਾ ਵੀ ਸਕਦੀ ਹਾਂ।
ਮੋਸਟ welcome ਹੈਗਾ ਯਾਰ।
ਆਜੋ ਹਰਮਨ ਜੀ।
ਆਓ ਮਹਾਰਾਜ ਆਓ, ਬੈਠੋ ਯਾਰ, ਇੱਥੇ ਬੈਠੋ ਤੁਸੀਂ ਵੀ ਨਾਲ ਹੀ।
ਆ ਜਾਓ ਭਾਜੀ, ਆ ਜਾਓ ਯਾਰ, ਆ ਜਾਓ।
ਹਾਂਜੀ, ਬਹੁਤ
ਅੱਛਾ,
ਬੈੱਡ ਬੜਾ ਵੱਡਾ।
ਸੁਰੀਲਾ ਗਾਉਂਦੇ ਨੇ, ਬਹੁਤ ਜ਼ਿਆਦਾ ਸੁਰੀਲਾ ਗਾਉਂਦੇ ਨੇ।
ਇਹ ਭਾਜੀ ਨੇ, ਕਿਆ ਬਾਤ ਹੈ। ਕੀ ਨਾਮ ਭਾਈ ਤੁਹਾਡਾ?
ਮੇਰਾ ਹੀ ਹਰਮਨ।
ਇੱਧਰ ਆਓ ਭਾਈ, ਇੱਧਰ ਮਾੜਾ, ਕੋਈ ਗੱਲ ਨਹੀਂ, ਇੱਧਰ ਆਇਓ, ਆਇਓ ਆਇਓ, ਕੋਈ ਗੱਲ ਨਹੀਂ।
ਅੱਗੇ ਹੋ ਜਾ ਮੇਰਾ ਭਰਾ ਮਾੜਾ ਜਿਹਾ, ਕੋਈ ਨਹੀਂ, ਇੱਥੇ ਹੋ ਜਾ ਨਾਲ।
ਅੱਛਾ, ਇਹਨਾਂ ਨੇ ਤੁਹਾਡਾ ਡਿਊਟ Song ਆ ਰਿਹਾ ਹੈ।
ਹਾਂਜੀ, ਇਹਨਾਂ ਦੇ ਨਾਲ ਮੇਰਾ।
ਇਹ ਭਾਜੀ ਵੌਇਸ ਆਫ ਪੰਜਾਬ ਤੋਂ ਤੁਸੀਂ ਕੀ ਕਹਿ ਰਹੇ ਸੀ?
ਇਹ ਸੈਕੰਡ ਵਿਨਰ ਨੇ।
ਇਹ ਭਾਜੀ ਸਤਿ ਸ਼੍ਰੀ ਅਕਾਲ ਕਰ ਦਿਓ ਭਾਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਬਰਾਂ ਤੇ ਝਾੜ ਸਾਡੀ ਹੱਥੀਂ ਡੋਰ ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਤੇਰੇ ਕੋਲੋਂ ਯਾਰਾ ਉਹ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲ।
ਉਹ ਭਰਾ ਬਸ ਕਰ, ਤੂੰ ਮੈਨੂੰ ਰਵਾ ਦੇਣਾ ਹੈਗਾ ਹੈ, ਤੂੰ ਮੈਨੂੰ ਰਵਾ ਦੇਣਾ
ਇੱਧਰ ਫੇਵਰਟ ਇਹਨਾਂ ਦਾ।
ਵਾਹ ਯਾਰ, ਬਹੁਤ ਵਧੀਆ ਵੀਰੇ,
ਭਰਾ, ਬਸ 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 ਬਸ। ਨਹੀਂ, ਸੱਚੀ ਬਹੁਤ ਵਧੀਆ ਹੈ। ਮੈਂ ਤੁਹਾਨੂੰ ਤਾਂ ਰੋਕਿਆ ਹੈਗਾ, ਸੌਰੀ ਟੂ ਇੰਟਰਪਟ you, ਕਿ ਆਪਾਂ ਇਹੋ ਜਿਹੇ ਗਾਣੇ ਨਾ ਆਪਣੀ ਜ਼ਿੰਦਗੀ ਵਿੱਚ ਰੱਖੇ ਨਹੀਂ ਹੋਏ ਵੀ ਸਾਡੇ ਸਾਨੂੰ ਕੋਈ ਸੈਡ Song ਆਏ ਆਪਾਂ ਸੁਣਦੇ ਨਹੀਂ ਆ।
ਨਹੀਂ, ਬਹੁਤ ਸੋਹਣਾ ਗਾਉਂਦੇ ਨੇ, ਬਹੁਤ ਜ਼ਿਆਦਾ।
ਇਮੋਸ਼ਨਲ ਹੋ ਜੀਦਾ ਯਾਰ।
ਹਾਂ, ਆਪਾਂ ਇਮੋਸ਼ਨਲ ਬੰਦੇ ਹੈਗੇ ਥੋੜੇ ਜਿਹੇ, ਬਟ ਗੋਡ ਬਲੈਸ you by.
Thank you so much. ਔਰ ਮੈਂ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਰਦੀ ਹਾਂ ਸਾਡੇ Avinash Attri ਭਾਜੀ ਔਰ ਰੋਮੀ ਜੀ ਦਾ।
ਮੱਛੀ ਚੌਲ
ਹਾਂ, ਅ, ਸਾਗ।
ਸਾਗ ਖਾਣੀ ਗੈਂਗ। ਠੀਕ ਹੈ, ਠੀਕ ਹੈ।
ਕੋਈ ਗੱਲ ਨਹੀਂ, ਆਪਾਂ ਵਿੱਚ ਹਾਸੇ ਵੀ ਪਾਉਣੇ ਆ।
ਹਾਂ, ਤੇ ਬਾਕੀ ਸਪੋਰਟ ਸਾਰੇ ਭਰਾਵਾਂ ਨੇ ਕਰਨੀ ਹੈ, ਭੈਣਾਂ ਨੇ
ਨਹੀਂ, ਬਿਲਕੁਲ ਹੱਸਣਾ ਚਾਹੀਦਾ ਹੈ।
ਹਾਂਜੀ, ਮੇਰੀ ਮੇਰੀ ਆਈਡੀ ਦਾ ਨਾਮ ਹੈ ਜੀ YouTube ਤੇ ਮਨਦੀਪ ਰਾਏਕੋਟੀ, ਸੇਮ ਆਈਡੀ ਹੈ ਸਾਰੇ ਚੈਨਲਾਂ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਔਰ YouTube ਤੇ ਮਨਦੀਪ ਰਾਏਕੋਟੀ ਦੇ ਨਾਮ ਤੇ ਹੀ ਹੈ।
ਕਰਨੀ।
ਔਰ ਅ, ਸਭ ਨੇ ਅ, ਮੈਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ, ਫੋਲੋ ਜ਼ਰੂਰ ਕਰਨਾ ਇੰਸਟਾਗ੍ਰਾਮ ਤੇ। ਚੰਗੇ ਚੰਗੇ ਸੋਹਣੇ ਸੋਹਣੇ ਗੀਤ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਜ਼ਰੂਰ ਹਾਜ਼ਰ ਹੋਵਾਂਗੀ। ਮੈਂ ਤੁਹਾਡੀ ਆਪਣੀ Mandeep Raikoti.
Okay
Thank you,
Thank you.
bye, bye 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 bye.
bye bye. ਮੱਛੀ ਚੌਲ ਗੁਰਦਾਸਪੁਰ ਗੈਂਗ ਜਿੰਦਾਬਾਦ।
ਸਾਹ ਵਾਲੀ ਗੈਂਗ।
ਓਕੇ.